ਮਤਲਬ jeep ਲੈਣ ਚੱਲੇ ਆ, ਰੁਕ ਜਾਓ, ਮੇਰੀ ਗੱਲ ਸੁਣ ਲਓ, ਫਿਰ ਉਸ ਤੋਂ ਬਾਅਦ ਚਲੇ ਜਾਇਓ।
ਹਾਂ
jeep ਦੇ ਵਿੱਚ ਕੀ ਆਪਸ਼ਨ ਹੁੰਦੇ ਆ, jeep ਕਿਸ ਤਰ੍ਹਾਂ ਦੀ ਬਣ ਸਕਦੀ ਹੈ, jeep ਕਿੱਥੇ ਕਿੱਥੇ ਕੰਮ ਆ ਸਕਦੀ ਹੈ। jeep ਅਸਲ ਦੇ ਵਿੱਚ ਸੱਜਣੋ ਪਹਿਲੀਆਂ ਦੇ ਵਿੱਚ ਮੈਂ ਵੀ ਸੁਣਿਆ ਸੀ ਵੀ ਟੌਰ ਦਾ ਹਿੱਸਾ ਹੈ, ਪਰ ਅਸਲ ਦੇ ਵਿੱਚ jeep ਕੰਮ ਵਾਲਾ ਸੰਦ ਆ, jeep ਆਫ ਰੋਡਿੰਗ ਵਾਲਾ ਸੰਦ ਆ। ਤੇ ਆਪਣੇ ਨਾਲ ਉਹ ਸੱਜਣ ਖੜਾ ਜਿਹਨੇ ਉੱਠਦੀ ਜੀ ਉਮਰ ਦੇ ਵਿੱਚ ਪੂਰਾ ਘੈਂਟ ਚੈਨਲ ਚਲਾ ਕੇ ਲੋਕਾਂ ਨੂੰ ਦਿਖਾਤਾ ਸੀ, ਲੋਕਾਂ ਦੇ ਬੜੇ ਸੰਦ ਦਿਖਾਉਂਦਾ ਸੀ।
ਹਾਂ
ਅੱਜ ਉਹ ਸੱਜਣ ਦਾ ਆਪਾਂ ਇੰਟਰਵਿਊ, ਓਵਰਵਿਊ ਇਹਦਾ ਤੁਸੀਂ ਬਹੁਤ ਕੀਤਾ, ਅੱਜ ਇਹਦਾ ਇੰਟਰਵਿਊ ਕਰਦੇ ਆ, ਅੰਦਰੋਂ ਇਹਨੂੰ ਕੱਢ ਕੇ ਲੈ ਕੇ ਆਏ ਆ ਕਿ ਇਹ ਸੱਜਣ ਅਸਲ ਦੇ ਵਿੱਚ ਜੀਪਾਂ ਦਾ ਜਿੰਨਾ ਇਹਨੇ ਮਾਰਕੀਟ ਚੋਂ ਤਜਰਬਾ ਇਕੱਠਾ ਕੀਤਾ, ਇਹਨੇ ਸਾਰਾ ਤਜਰਬਾ ਆਪਣੇ ਕੰਮ ਦੇ ਵਿੱਚ ਝੋਕਤਾ ਆ।
ਹਾਂ,
ਇਹਦੇ ਸਾਰੇ ਕੰਮ ਦਾ ਨਿਚੋੜ ਖੜਾ ਜਿਹੜਾ ਤੁਹਾਨੂੰ ਸੜਕਾਂ ਦੇ ਉੱਤੇ ਚੱਲਦਾ ਦਿਖਾਈ ਦਿੰਦਾ। ਸੱਜਣੋ, ਅੱਜ ਮੈਨੂੰ ਇਹ ਮਿਲ ਗਿਆ ਮੋਗੇ। ਮੋਗੇ ਇਹ ਤੁਰੇ ਫਿਰਦੇ ਸੀ ਮੈਕਡੋਨਲਡ ਦੇ ਉੱਤੇ ਖਾਂਦੇ, ਉੱਥੇ ਸਾਨੂੰ ਆਵਾਜ਼ ਮਾਰ ਲਈ ਤੇ ਮੈਂ ਕਿਹਾ ਬਾਈ ਸਾਨੂੰ ਜੀਪਾਂ ਬਾਰੇ ਦੱਸ। ਜੋ ਜੀਪਾਂ ਬਾਰੇ ਇਹਨੇ ਦੱਸਿਆ ਉਹ ਤੁਸੀਂ ਸੁਣ ਕੇ ਮੈਂ ਤੁਹਾਨੂੰ ਤਾਂ ਕਿਹਾ ਵੀ jeep ਲੈਣ ਚੱਲੇ ਆ ਤਾਂ ਰੁਕ ਜਾਓ। ਮੈਂ ਨਹੀਂ ਕਹਿੰਦਾ ਇਹ ਤੋਂ ਬਣਾਓ, ਮੈਂ ਤੁਹਾਨੂੰ ਇਹ ਕਹਿੰਦਾ ਕਿ ਮਿਸਤਰੀ ਨੂੰ ਐਂ ਕਹਿ ਵੀ ਐਂ ਬਣਾ ਕੇ ਵਿਖਾ, ਹੀਰੋ ਸਵਾਦ ਆ ਗਿਆ।
ਆਹ ਚੀਜ਼ ਬਣਾ ਕੇ ਦੇ। ਸਵਾਦ ਆਇਆ ਚਲਾ ਕੇ ਗੱਡੀ?
ਹਾਂ, ਹੁਣ ਮਿਸਤਰੀ ਨੂੰ ਇਹ ਕਹਿਣਾ ਸੌਖਾ ਹੋ ਗਿਆ ਵੀ ਬਾਈ ਐਂ ਕਰਕੇ ਦੇ।
ਐ ਦੱਸਿਓ ਬਾਈ, ਗੱਡੀਆਂ ਤੁਸੀਂ ਬਹੁਤ ਚਲਾਈਆਂ, ਤੁਸੀਂ ਜੀਪਾਂ ਵਾਲਿਆਂ ਦਾ ਤੁਹਾਡਾ ਤਕੜਾ ਬਾਹਰ ਆ ਪਹਿਲਾਂ ਵੀ, ਹੁਣ ਵੀ ਹੋਊਗਾ।
ਹੂੰ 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 ਹੂੰ
ਜਿਹੜੀਆਂ ਚੀਜ਼ਾਂ ਤੁਹਾਨੂੰ ਮੈਂ ਦਿਖਾ ਲਈਆਂ ਪਹਿਲਾਂ ਦੇਖੀਆਂ?
ਹਾਂ, ਨਹੀਂ ਪਹਿਲਾਂ ਨਹੀਂ ਦੇਖਿਆ। ਪਹਿਲੀ ਤਾਂ ਗੱਲ ਇਹ ਆ ਵੀ ਚਲਾਕ ਬਲਦ ਵਰਗੀ ਆਹ, ਇਹ ਜਦੋਂ ਇਹਨੂੰ ਕਲੱਚ ਛੱਡਦੇ ਆ ਤਾਂ ਇਹ ਸੀਟ ਦੇ ਮਗਰਲੇ ਪਾਸੇ ਮਾਰਦੀ ਆ ਬੰਦੇ ਨੂੰ।
ਇਹ ਦੇਖੋ, ਇਹ ਗੱਡੀ ਆਪਣੀ ਨਵੀਂ ਆ, ਉਹ ਮੁੰਡਾ ਗੁਰਜੀਤ ਘੁੰਮਦਾ, ਇਹ ਉਹਨੂੰ ਦੇਣੀ ਆ।
ਹੂੰ
ਆਹ ਗੱਡੀ ਆਪਾਂ ਜਨਵਰੀ ਮਹੀਨੇ ਦਿੱਤੀ ਸੀਗੀ ਚੌਦਾਂ ਸਾਲ ਦੇ ਮੁੰਡੇ ਨੂੰ, ਮੁੰਡੇ ਦੇ ਘਰ ਦੇ ਬਾਹਰ ਡਿਲੀਵਰ ਕਰਤੀ ਹੈ।
ਹੂੰ ਅੱਛਾ, ਇਹ ਦੇਤੀ ਸੀਗੀ, ਡਿਲੀਵਰ ਕਰਤੀ ਸੀਗੀ jeep.
ਹੁਣ ਸਰਵਿਸ ਵਾਸਤੇ ਆਈ ਹੈ, ਉਹਨੇ ਆਫ ਰੋਡਿੰਗ ਵੀ ਕੀਤੀ, ਚੰਗੀ ਵਾਹ ਲਈ, ਚਲਾ ਲਈ, ਭਜਾ ਲਈ। ਇਹ ਹੁਣ ਸਰਵਿਸ ਵਾਸਤੇ ਆਈ ਹੈ ਕਿ ਬਾਈ ਤੇਲ ਤੂਲ ਬਦਲੀ ਕਰਦੀ ਇਹਦਾ।
ਹੂੰ
ਪਰ ਇਹ ਦੇਖੋ, ਤੁਸੀਂ ਚਲਾ ਕੇ ਦੇਖੀ ਕਿਵੇਂ ਚੱਲ।
ਹਾਂ, ਇਹਦੇ ਚ ਮੈਂ ਦੋ ਦੋ ਤਿੰਨ ਚੀਜ਼ਾਂ ਮੈਂ ਤੁਹਾਨੂੰ ਆਪਦਾ ਚਲਾ ਕੇ ਦੱਸਣ ਦਾ ਮੇਰਾ ਐਕਸਪੀਰੀਅੰਸ ਦੱਸਦਾ।
ਹੂੰ
ਪੈਕਅਪ ਬਹੁਤ ਆ, ਪੈਕਅਪ ਐਕਸਟਰਾ ਜ਼ਿਆਦਾ।
ਹਾਂ, ਉਹ ਉਹ ਉਹਦੇ ਪਿੱਛੇ ਵੀ ਉਹ ਇੱਕ ਕਾਰੀਗਰੀ ਆ ਛੋਟੀ ਜੀ।
ਹਾਂ, ਫਿਰ ਫਿਰ ਇੱਕ ਹੋਰ, jeep ਜਦੋਂ ਆਪਾਂ ਚਲਾਉਂਦੇ ਆ ਨਾ, ਤਾਂ jeep ਜਦੋਂ ਆਪਾਂ ਭਜਾਉਂਦੇ ਆ ਤਾਂ jeep ਤੋਂ ਇੱਕ ਡਰ ਲੱਗਦਾ।
ਹੂੰ ਹੂੰ ਫੜਨੀ ਪੈਂਦੀ ਆ।
ਹਾਂ, jeep ਤੋਂ ਡਰ ਲੱਗਦਾ, ਮਤਲਬ jeep ਨਾ ਇਹ ਮਾਣੂਕਿਆਂ ਵਾਲਾ ਜਿਹੜਾ ਜੀਵਨ ਨਹੀਂ ਖੇਡਦਾ, ਉਹਦੇ ਵਾਂਗੂ ਐ ਡਾਹ ਜੇ ਮਾਰਦੇ ਨੇ।
ਹਾਂ ਹਾਂ ਹਾਂ, ਕਿ ਭੱਜ ਜੂ ਕਿਸੇ ਪਾਸੇ ਨੂੰ, ਸਟੀਅਰਿੰਗ ਨਹੀਂ ਛੱਡ ਹੁੰਦਾ।
ਹਾਂ ਹਾਂ, ਤੇ ਉਹ ਉਹ ਚੀਜ਼ ਮਤਲਬ ਇਹਦੇ 'ਚ ਮੈਨੂੰ ਉਹ ਫੀਲ ਆਇਆ ਜਿਵੇਂ ਥਾਰ ਗੱਡੀ ਚਲਾਉਂਦੇ ਹੁੰਦੇ ਆ।
ਮੈਂ ਬਾਈ ਸ਼ਰਤ ਲਾ ਕੇ ਕਹਿਣਾ ਹੁੰਨਾ ਕਿ ਸ਼ਰਤ ਲਾ ਕੇ ਤੁਸੀਂ ਇਹਦੇ ਨਾਲ ਆਪਦੀ jeep ਛੱਡ ਲਓ, ਚਲਾਵੇ ਦੇ ਵਿੱਚ, ਹੈਂਡਲਿੰਗ ਦੇ ਵਿੱਚ, ਭਜਾਈ ਦੇ ਵਿੱਚ, ਚਲਾਈ ਦੇ ਵਿੱਚ ਤੇ ਰਿਲਾਇਬਿਲਟੀ ਦੇ ਵਿੱਚ ਇਹਦੇ ਬਰੋਬਰ ਗੱਡੀ ਮੈਨੂੰ ਦਿਖਾ ਦਿਓ।
ਹਾਂ ਹਾਂ ਹੂੰ ਹੂੰ
ਕਿ ਹੁਣ ਆਪਣੀ ਗੱਡੀ ਆਪਾਂ ਜਨਵਰੀ ਮਹੀਨੇ ਦਿੱਤੀ ਸੀਗੀ ਤੇ ਹੁਣ ਵੀ ਤੁਸੀਂ ਚਲਾ ਕੇ ਦੇਖੀ, ਹੁਣ ਵੀ ਉਵੇਂ ਹੀ ਚੱਲੂ ਜਿਵੇਂ ਅੱਜ ਆਪਾਂ ਨਵੀਂ ਡਿਲੀਵਰ ਕਰਨ ਚੱਲੇ ਆ।
ਹੂੰ ਹੂੰ
ਰੰਗ ਵੀ ਉਵੇਂ ਹੀ ਆ, ਇੰਜਣ ਗੇਅਰ ਵੀ ਉਵੇਂ ਹੀ ਆ।
ਹੂੰ ਹੂੰ
ਆਹ ਘੜੀਸਾਂ ਜਿਹਾ ਟਾਇਰਾਂ ਦੀਆਂ ਆਪਾਂ ਹੁਣੇ ਪਾ ਕੇ।
ਮੈਂ ਮੈਂ ਨਾ ਮੈਂ ਤੁਹਾਨੂੰ ਦੱਸਦਾ ਗੱਲ ਵੀ ਮੈਂ ਮੇਰਾ ਪਰਸਨਲ ਐਕਸਪੀਰੀਅੰਸ ਜੀਪਾਂ ਨਾਲ ਇਹ ਆ ਵੀ ਜਦੋਂ ਨਾ jeep ਨੂੰ ਆਪਾਂ ਮੋੜਦੇ ਆ ਤਾਂ ਐਂ ਮਹਿਸੂਸ ਹੁੰਦਾ ਅੰਦਰ ਬੈਠੇ ਬੰਦੇ ਨੂੰ ਵੀ ਟਾਇਰ ਤਾਂ ਇੱਥੇ ਖੜੇ ਆ, ਬਾਡੀ ਗਾਂਹ ਲੰਘ ਗਈ।
ਹਾਂ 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 ਹਾਂ,
ਜੇ ਬ੍ਰੇਕ ਮਾਰਦੇ ਤਾਂ ਉਦੋਂ ਵੀ ਲੱਗਦਾ ਵੀ ਬਾਡੀ ਕਿਸੇ ਪਾਸੇ ਨੂੰ ਖਿੱਚ ਕੇ ਲੈ ਗਈ ਹਲਕਾ ਜਿਹਾ।
ਉਰੇ ਪਰੇ ਨੂੰ ਜਾਊਗੀ, ਪਰ ਇੱਕ ਸੂਤ ਵੀ ਨਹੀਂ ਜਾਊਗੀ।
ਇਹ ਜਾਂਦੀ ਨਹੀਂ, ਇਹ ਜਾਂਦੀ ਨਹੀਂ।
ਆਪਣੀ ਗੱਡੀ ਗਾਰੰਟੀ ਆ, ਨਹੀਂ ਜਾਂਦੀ ਬਈ।
ਹਾਂ
ਮੈਂ ਆਪਾਂ ਹੁਣ ਵੀਡੀਓ ਤੋਂ ਬਾਅਦ ਵੀ ਆਪਾਂ ਭਜਾਉਣੀ ਆ ਗੱਡੀ, ਮੈਂ ਤੁਹਾਨੂੰ ਨਾਲ ਬਹਾ ਕੇ ਮੈਂ ਕਹਿਣਾ ਬਾਈ ਥਾਰ ਦੇ ਮੀਟਰ ਤੇ ਵੀਡੀਓ ਲਾ ਲਿਓ ਤੁਸੀਂ, ਜਿੱਥੇ ਤੱਕ ਕਹਿਦਾ ਮੈਂ ਉੱਥੇ ਤੱਕ ਗੱਡੀ ਲਾ ਕੇ ਦਿਖਾ ਦੂੰ।
ਹੂੰ ਮੈਨੂੰ ਇਹ ਜਾਂਦੀ ਕਾਹਤੋਂ ਨਹੀਂ? ਇਹਦੇ 'ਚ ਐਕਸਟਰਾ ਇੱਕ ਤਾਂ ਆਹ ਚੀਜ਼ ਮੈਨੂੰ ਫਾਲਤੂ ਲੱਗੀ ਜਿਹੜੀ ਮੈਨੂੰ ਮੈਂ ਨਹੀਂ ਦੇਖੀ ਪਹਿਲਾਂ।
ਸਪਰਿੰਗ ਸਸਪੈਂਸ਼ਨ ਆ। ਦੂਜੀ ਗੱਲ ਇਹ ਆ, ਇਹਦਾ ਸਸਪੈਂਸ਼ਨ ਸਾਰਾ ਨਵਾਂ ਕਰਿਆ ਹੋਇਆ ਆ।
ਹੂੰ ਹੂੰ
ਇੱਕ ਚੀਜ਼ ਹੋਰ ਦਿਖਾਲਦਾ, ਬਹੁਤੇ ਬੰਦੇ ਧਿਆਨ ਨਹੀਂ ਦਿੰਦੇ ਜੀਪਾਂ ਦੇ ਵਿੱਚ ਆਪਾਂ ਨੂੰ ਪਹਿਲਾਂ ਚਾਹੀਦਾ ਕੀ ਆ।
ਹੂੰ
ਹੁਣ ਆਹ ਗੱਡੀ ਦਾ ਜਿਹੜਾ ਸਟੀਅਰਿੰਗ ਹੈ ਨਾ ਪ੍ਰੀਤ, ਆਹ ਦੇਖ, ਇਹਦਾ ਸਟੀਅਰਿੰਗ ਦੇ ਥੱਲੇ ਤੈਨੂੰ ਆਹ ਚੀਜ਼ ਦਿਖਦੀ, ਇਹ ਹੈਗਾ ਰੈਕ।
ਹੂੰ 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 ਹੂੰ
ਤੁਹਾਡੀ ਥਾਰ ਦੇ ਵਿੱਚ ਵੀ ਆ, ਤੁਹਾਡੀ ਸਕਾਰਪੀਓ ਦੇ ਵਿੱਚ ਵੀ ਰੈਕ ਲੱਗਿਆ ਆ।
ਹੂੰ
ਜਿਹੜੀ ਆਹ ਆ ਪ੍ਰੀਤ ਉਰੇ ਆ, ਆਹ ਦੇਖ, ਇਹਦੇ 'ਚ ਇੱਥੇ ਕੁਝ ਵੀ ਹੈ ਨਹੀਂ, ਇਹਦੇ 'ਚ ਆਹ ਲੱਗਿਆ ਹੋਇਆ ਜਿਹੜਾ ਜੀਪਾਂ 'ਚ ਪਹਿਲਾਂ ਲਾਉਂਦੇ ਸੀ ਆਪਾਂ, ਜਿਹਨੂੰ ਬਾਕਸ ਕਹਿ ਦਿੰਦੇ ਸਟੀਅਰਿੰਗ ਦਾ।
ਹੂੰ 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 ਆ ਲੱਗਿਆ ਵਾ। ਹਾਂ ਹੂੰ ਹੂੰ
ਇਹਦੇ ਥੱਲੇ ਇਹਦੇ ਅਗਾਂਹ ਪੰਪ ਲੱਗਦਾ।
ਹੂੰ ਹੂੰ
ਇਹਨਾਂ ਦੋਨਾਂ 'ਚ ਇਹ ਫਰਕ ਆ, ਉਹ ਰੋਡ ਤੇ ਹਾਈ ਸਪੀਡ ਵਾਸਤੇ ਆ, ਇਹ ਧੱਕਾ ਕਰਨ ਵਾਸਤੇ ਆ।
ਅੱਛਾ।
ਧੱਕਾ ਉਹ ਵੀ ਚੱਲੂਗੀ, ਪਰ ਇਹ ਇਦਾਂ ਦੀ ਇਹਦੀ ਮੇਨਟੇਨੈਂਸ ਘੱਟ ਆ, ਰੈਕ ਦਾ ਖਰਚਾ ਵੱਧ ਆਉਂਦਾ ਜੇ ਕੱਲ੍ਹ ਨੂੰ ਰਿਪੇਅਰ ਨਿਕਲ ਆਵੇ, ਪਰ ਉਹ ਨਵਾਂ ਸਾਰਾ ਲੱਗਣ ਕਰਕੇ ਹਜੇ ਕਿਤੇ ਨਹੀਂ ਜਾਂਦਾ।
ਹੂੰ ਹੂੰ
ਕਿਉਂਕਿ jeep ਦਾ ਪਹਿਲੀ ਗੱਲ ਆ ਹੁਣ ਭਾਰ ਘਟ ਗਿਆ, ਚੈਸੀ ਉੱਪਰ weight ਹੀ ਹੈ ਨਹੀਂ ਇੰਨਾ ਬਾਡੀ ਦੇ ਉੱਤੇ, ਜਿੱਥੇ ਮਰਜ਼ੀ ਸਿੱਟੋ, ਜਿੱਥੇ ਮਰਜ਼ੀ ਡਾਓ, ਕੁਝ ਨਹੀਂ ਹੋਣਾ ਇਹਨੂੰ।
ਹੂੰ ਹੂੰ ਹੂੰ
ਅਸੀਂ ਅਨੰਦਪੁਰ ਸਾਹਿਬ ਵੀ ਲੈ ਕੇ ਗਏ, ਪਹਾੜੀਆਂ ਪੂੜੀਆਂ ਸਿੱਧੀਆਂ ਚਾੜਦੇ, ਕੁਝ ਨਹੀਂ ਹੋਊਗਾ।
ਹੂੰ
ਇਹਦੇ ਵਿੱਚ ਆਪਾਂ ਕਿਆ ਕੀਤਾ, ਇਹਦੇ 'ਚ ਆਪਾਂ ਹਿੱਸਾ ਲਾਤਾ। ਨਾਰਮਲੀ ਹਿੱਸਾ ਲਾਉਂਦੇ ਹੁੰਦੇ ਆ ਬਈ ਬਲੈਰੋਆਂ ਦਾ ਜਾਂ ਜੀਪਾਂ ਦਾ ਜਾਂ ਪੀਚੋ ਗੱਡੀ ਹੁੰਦੀ ਆ।
ਹੂੰ ਹਾਂ,
ਇਹ ਹਿੱਸਾ ਹੈਗਾ ਬਈ ਕਮਰਸ਼ੀਅਲ ਗੱਡੀ ਦਾ, ਪਿਕਅਪ ਦਾ।
ਪਿਕਅਪ ਦਾ ਮਤਲਬ ਵੀ ਇੰਨੇ ਭਾਰੇ ਟਾਇਰਾਂ ਨੂੰ ਤੇ ਜਨਤਾ ਦੇ ਧੱਕੇ ਨੂੰ ਇਹ ਝੱਲ ਸਕੇ।
ਹਾਂ, ਚੱਲੂਗੀ।
ਹਾਂ
ਨਾਲੇ ਇੱਕ ਚੀਜ਼ ਹੋਰ ਬਾਈ, ਜਿਹੜਾ ਹੁਣ ਦੇਖੋ ਸ਼ੌਕਰ ਨਵੇਂ ਆ, ਪੰਪ ਜਿਹੜਾ ਆਪਾਂ ਲਾਇਆ ਹੋਇਆ ਨਾ, ਜ਼ਿਆਦਾਤਰ ਮੰਡੀ ਦੇ ਵਿੱਚ ਗਿਆ ਹੁੰਦਾ ਕਿ ਕਬਾੜ ਚੋਂ ਮਿਲਦਾ, ਪਰ ਇਹ ਗੁਰਜੀਤ ਜਿਹੜੀ ਜਿਹੜੀ ਮੁੰਡੇ ਦੀ ਗੱਡੀ ਆ, ਬੰਦ ਪੇਟੀ ਪੰਪ ਲਿਆ ਕੇ ਦਿਖਾ ਲਿਆ ਬਾਈ, ਆਹ ਤੇਰੀ ਗੱਡੀ ਨੂੰ ਨਵਾਂ ਪੰਪ ਲਾਉਣਾ ਹੈ, ਇਹ ਲੀਕ ਨਹੀਂ ਕਰੂਗਾ।
ਹੂੰ ਇਹ ਕਬਾੜ ਚੋਂ ਮਿਲਦਾ। ਹਾਂ ਹੂੰ ਹੂੰ
ਨਹੀਂ ਤਾਂ ਵਾਰ-ਵਾਰ ਹੁੰਦਾ ਨਾ ਯਾਰ ਇਹਦਾ ਸਟੀਅਰਿੰਗ ਦਾ ਤੇਲ ਲੀਕ ਕਰਦਾ, ਇਹ ਨਹੀਂ ਸਿੱਟੂਗੀ।
ਤਪ ਕੇ ਸਿੱਟੀ ਜਾਂਦੀ ਹੈ। ਹੂੰ
ਹੁਣ ਆਪਾਂ ਦੋਨੋਂ ਗੱਡੀਆਂ ਖੜੀਆਂ ਕੀਤੀਆਂ, ਇੱਕ ਵੀ ਗੱਡੀ ਨੇ ਇੱਕ ਵੀ ਤੁਪਕਾ ਨਹੀਂ ਸਿੱਟਿਆ ਆਪਣੀ ਨੇ।
ਨਵੀਂ ਬਣਾਈ ਵੀ jeep ਰਾਤ ਨੂੰ ਕਿੱਥੇ ਖੜਾਈ ਸੀ ਦੂਜੇ ਦਿਨ ਬੰਦਾ ਦੱਸ ਸਕਦਾ।
ਦੱਸ ਸਕਦਾ, ਪਰ ਇਹਦਾ ਨਹੀਂ ਤੁਸੀਂ ਦੱਸ ਸਕਦੇ ਬਈ, ਨਾ ਉਹ ਤੇਲ ਦਾ ਤੁਪਕਾ ਸਿੱਟੂਗੀ ਨਾ ਇਹ ਸਿੱਟੂਗੀ।
ਹੂੰ ਹਾਂ,
ਰੇਡੀਏਟਰ ਵੀ ਨਵਾਂ ਲੱਗ ਗਿਆ।
ਰੇਡੀਏਟਰ ਨਵਾਂ ਲੱਗ ਗਿਆ।
ਹੁਣ ਤੁਹਾਨੂੰ ਇੱਕ ਹੋਰ ਚੀਜ਼ ਦਿਖਾਲਦਾ, ਆਪਾਂ ਇਹਦਾ ਚੱਕ ਦਿੰਦੇ ਆ ਜਗਾੜ ਜਾਂਦਾ ਜਾਂ ਪੂਰਾ ਆ ਲਾ ਦਿੰਦੇ, ਕੋਈ ਕੋਈ ਗੱਲ ਨਹੀਂ ਬਈ, ਸ਼ੀਸ਼ੇ ਨਾਲ ਇਹ ਇੱਥੇ ਲਾ ਦਿੰਦੇ ਆ।
ਹਾਂ, ਜਾਨ ਇਹਦੇ 'ਚ ਵੀ ਬਹੁਤ ਆ ਯਾਰ। ਹਾਂ
ਲਓ ਬਈ, ਹੁਣ ਦੇਖੋ ਗੁਰਜੀਤ ਉਰੇ ਆ ਸੋਹਣਿਆ,
ਹੂੰ
ਆਹ ਮਾੜਾ ਜਿਹਾ ਫੜ ਲਓ, ਕਿਉਂਕਿ ਨਾ ਸ਼ੀਸ਼ਾ ਮੈਨੂੰ ਲੱਗਦਾ ਹਲਕਾ, ਸ਼ੀਸ਼ਾ ਨਾ ਤੋੜਦੇ, ਬੋਨਟ ਫੜ ਲਈ।
ਹਾਂ, ਸ਼ੀਸ਼ਾ ਨਾ ਤੋੜ ਦਗੇ। ਹੂੰ
ਹੁਣ ਇਹਦੇ ਅੰਦਰ ਪ੍ਰੀਤ ਨਿਗਾਹ ਮਾਰ ਬਈ, ਆਹ ਦੇਖੋ ਹੁਣ ਕੀ ਲੱਗਦਾ ਦੇਖ ਕੇ।
ਨਹੀਂ, ਆਹ ਇੰਜਣ ਆ, ਇਹ ਵੀ ਤਕਰੀਬਨ ਨਵਾਂ ਹੀ ਲੱਗਦਾ ਮੈਨੂੰ ਤਾਂ। ਇਹ ਇਹ ਇੰਜਣ 'ਚ ਵੀ ਸੁੱਕਾ ਪਿਆ ਹਨਾ।
ਇਹ ਸਾਰਾ overall engine gear overall overall done ਆ ਭਾਜੀ।
ਹਾਂ, ਮਤਲਬ ਆਪਾਂ ਕਹਿ ਸਕਦੇ ਵੀ jeep ਦੀ ਤੂੰ ਗਾਰੰਟੀ ਦੇ ਸਕਦਾ।
ਬਾਈ ਗਾਰੰਟੀ ਦਿੰਨਾ ਆ, ਗੁਰਜ ਆ ਦਿਖਾ ਲਈ ਗੁਰਜੀਤ ਨੇ ਬੋਨਟ ਫੜਿਆ।
ਅੱਛਾ, ਜਿਵੇਂ
ਗੁਰਜੀਤ ਕਿੰਨੇ ਟਾਈਮ ਦੀ ਗਾਰੰਟੀ ਇੰਜਨ ਗੇਅਰ ਦੀ ਹੋਈ? ਹਾਂ, ਉਹਦਾ ਤਾਂ ਛੇ ਮਹੀਨੇ ਦੀ, ਉਹ ਕਹਿੰਦਾ ਲਾਈਫ ਟਾਈਮ, ਪਰ ਲਾਈਫ ਟਾਈਮ ਚੱਲੂਗੀ ਵੀ ਇਹ, ਕਿਉਂਕਿ ਬਾਈ ਸਾਰਾ ਕੁਝ ਹੀ ਆਪਣੇ ਤੌਰ ਤੇ ਜੋ ਮੈਨੂੰ ਲੱਗਦਾ ਸੀ ਨਾ, ਜੋ ਮੈਂ ਤਿੰਨਾਂ ਚਾਰਾਂ ਸਾਲਾਂ 'ਚ ਤਜਰਬਾ ਲਿਆ ਕਿ ਜੀਪਾਂ ਦੇ ਵਿੱਚ ਕਿੱਦਾਂ ਕੰਮ ਹੋਣਾ ਚਾਹੀਦਾ, ਕਿੱਦਾਂ ਨਹੀਂ ਹੋਣਾ ਚਾਹੀਦਾ, ਇਹ ਆਪਾਂ ਉਵੇਂ ਕਰਿਆ।
ਹੂੰ ਹੂੰ ਜੀਪਾਂ ਦੇ ਵਿੱਚ ਤਾਂ ਮੇਰਾ ਤਜਰਬਾ ਇਹ ਹੈ ਵੀ ਜੀਪਾਂ ਦੇ ਵਿੱਚ ਨਾ ਗਾਰੰਟੀ ਨਹੀਂ ਦਿੰਦਾ ਅਗਲਾ, ਦਰਵਾਜ਼ਿਓਂ ਬਾਹਰ ਤਾਂ ਬਾਈ ਤੇਰੀ ਆ।
ਗਾਰੰਟੀ ਕੋਈ ਵੀ ਨਹੀਂ ਦਿੰਦਾ। ਅਗਲਾ ਕਹਿੰਦਾ ਲਾਗੀਆਂ ਦੀ ਲਾਗ ਭਾਵੇਂ ਜਾਂਦੀ ਰੰਡੀ ਹੋ ਜੇ, ਹਨਾ, ਉਹ ਵਾਲਾ ਹਿਸਾਬ ਆ।
ਹਾਂ
ਮੈਂ ਬਾਈ ਉਹ ਗੱਡੀ ਵੀ ਦਿੱਤੀ ਸੀਗੀ, ਮੈਂ ਕਿਹਾ ਬਾਈ ਜਿੱਥੇ ਕੁਝ ਹੋ ਗਿਆ ਖੜੀ ਕਰ ਦਿਓ, ਮੈਂ ਆ ਜਾਊਂਗਾ।
ਹੂੰ
ਇਹ ਵੀ ਬਾਈ ਨੂੰ ਐਵੇਂ ਦਿੱਤੀ ਹੋਈ ਹੈ, ਜਿੱਥੇ ਕੁਝ ਹੋ ਗਿਆ ਖੜੀ ਕਰ ਦਿਓ, ਕਿਉਂਕਿ ਬਾਈ ਮੈਂ ਪੱਲਿਓਂ ਮੈਨੂੰ ਪਤਾ ਮੈਂ ਕੀ ਸਮਾਨ ਲਾਇਆ ਇਹ 'ਚ।
ਹੂੰ ਹੂੰ
ਪੰਪ ਇਹਦਾ ਵੀ ਐਡਵਾਂਸ ਆ, ਪੰਪ ਉਹਦਾ ਵੀ ਐਡਵਾਂਸ ਆ, ਇਸੇ ਕਰਕੇ ਭੱਜਦੀਆਂ ਜ਼ਿਆਦਾ।
ਹਾਂ, ਤਾਂ ਕਰਕੇ ਜ਼ੋਰ ਬਾਹਲਾ ਮਾਰਦੀ ਆ।
ਹੁਣ ਆਪਣਾ ਨਾ ਟਰੈਕਟਰ 'ਚ ਥੋੜਾ ਜਿਹਾ ਤਜਰਬਾ, ਟਰੈਕਟਰ ਟਰੈਕਟਰਾਂ ਦੇ ਪੰਪ ਐਡਵਾਂਸ ਹੋ ਜਾਂਦੇ ਆ, ਡਾਇਫਰਾਮ ਲਾ ਦਿਓ, ਇਹ ਲਾ ਦਿਓ, ਉਹ ਲਾ ਦਿਓ, ਐਦੀ ਥੋੜਾ ਜਿਹਾ ਇਹਨਾਂ 'ਚ, ਕਿਉਂਕਿ ਇਹ ਹੈ ਤਾਂ ਜੈਨੇਟਿਕਸ ਦਾ ਮਹਿੰਦਰਾ ਦਾ ਹੀ ਆ, ਇਸ ਕਰਕੇ ਆਪਾਂ ਇਹ ਚਾਹ ਜੁਗਾੜ ਕਰਤਾ ਕਿ ਭੱਜੂਗੀ।
ਹਾਂ ਹੂੰ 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 ਹਾਂ
ਜੇ ਇਸੇ ਗੱਡੀ ਨੂੰ ਹੋਣਾ ਪੰਜ ਸੌ ਪੰਜਾਹ ਸਤਾਰਾਂ ਟਾਇਰ ਪਏ ਉਹ ਆ, ਜੇ ਇਹਨੂੰ ਆਪਾਂ ਹੁਣ ਤੁਸੀਂ ਭਜਾ ਕੇ ਵੀ ਦੇਖੀ ਆ, ਭੱਜਦੀ ਆ, ਰੁਕਦੀ ਵੀ ਹੈਗੀ ਆ।
ਹੂੰ ਤੇ ਮਾੜੀ ਗੱਡੀ ਨੇ ਤੁਰਨਾ ਨਹੀਂ ਇਹਨੇ ਟਾਇਰ ਪੈ ਕੇ। ਹਾਂ, ਭੱਜਦੀ ਆ, ਭੱਜਦੀ ਵੀ ਆ ਤੇ ਰੁਕਦੀ ਵੀ ਆ, ਜਿਹੜੀ ਸਭ ਤੋਂ ਵੱਡੀ ਗੱਲ ਆ, ਤੇ ਉਖਲੀ ਵੀ ਚੱਲਦੀ ਆ ਇਹਦੀ ਸਸਪੈਂਸ਼ਨ, ਕਿਉਂਕਿ ਜੇ ਇੰਨੇ ਭਾਰੇ ਟਾਇਰਾਂ ਨਾਲ ਫਿਰ ਉਹ ਹਿੱਸੇ 'ਚ ਵੀ ਜਾਨ ਚਾਹੀਦੀ।
ਹਾਂ ਹਾਂ ਚੱਲੂਗੀ ਬਾਈ।
ਇੱਕ ਚੀਜ਼ ਮੈਨੂੰ ਹੋਰ ਦੱਸ, ਜਿਹੜੇ ਆਹ ਵੀਲ ਆ, ਇਹ ਹੁਣ ਕਿਸੇ ਕੰਪਨੀ ਦੇ ਤਾਂ ਆਉਂਦੇ ਨਹੀਂ, ਇਹ ਬੈਲੈਂਸ ਨਹੀਂ ਹੁੰਦੇ, ਫਿਰ ਜ਼ੀਰੋ ਤਾਂ ਜ਼ੀਰੋ ਨਹੀਂ ਬਣਦੇ।
ਹਾਂ ਹਾਂਜੀ, ਇਹ ਬਾਈ ਇਹ ਬੈਲੈਂਸ ਨਹੀਂ। ਹਾਂ, ਇਹ ਸਿਰਫ ਇੱਕੋ ਚੀਜ਼ ਹੋ ਸਕਦੀ ਆ, ਜਦੋਂ ਆਪਾਂ ਇਹ ਰਿਮ ਬਣਾਉਣੇ ਆ ਬਈ, ਆਪਾਂ ਉਦੋਂ ਵਧੀਆ ਬੰਦੇ ਤੋਂ ਬਣਾਈਏ।
ਹਾਂ,
ਜਦੋਂ ਆਪਾਂ ਕਿਸੇ ਮਾਤੜ ਮਿਸਤਰੀ ਤੋਂ ਬਣਾ ਲਏ, ਮਤਲਬ ਮਾਤੜ ਇਹ ਨਹੀਂ ਕਿ ਜਿਹੜਾ ਗਰੀਬ ਹੈ, ਮਾਤੜ ਉਹ ਜਿਹਨੂੰ ਕੰਮ ਨਹੀਂ ਆਉਂਦਾ, ਜਿਹੜਾ ਕੰਮ ਦੇ ਵਿੱਚ ਨਿਗੁਣਾ ਬੰਦਾ ਆ।
ਕੰਮ ਨਹੀਂ ਆਉਂਦਾ। ਹੂੰ
ਫੇਰ ਤੁਹਾਡੀ ਗੱਡੀ ਨੂੰ ਭਾਵੇਂ ਦੋ ਫੁੱਟੇ ਟਾਇਰ ਪਾ ਲਓ, ਭਾਵੇਂ ਆ ਪੰਜ ਸੌ ਨੰਬਰ ਪਾ ਲਓ, ਤੁਹਾਡੀ ਗੱਡੀ ਨੇ ਨੱਚਦੀ ਹੋ ਜਾਣਾ ਸਾਰੇ ਰਾਹ ਤੇ, ਤੁਸੀਂ ਚੌਥਾ ਗੇਅਰ ਨਹੀਂ ਪਾ ਸਕਦੇ।
ਨਹੀਂ ਪਾ ਸਕਦੇ, ਡਰ ਲੱਗੂਗਾ। ਹੂੰ
ਗੁਰਜੀਤ ਉਰੇ ਆ, ਬੋਨਟ ਰੱਖ ਦਿੰਨੇ ਆ, ਗੁਰਜੀਤ ਨੂੰ ਪੁੱਛ ਲੈਂਦੇ ਆ ਆਪਾਂ, ਬਾਹਲਾ ਲੰਬਾ ਕਾਹਦਾ ਕਰਨਾ ਆ ਬਾਈ, ਮਾੜਾ ਜਿਹਾ ਹੱਥ ਲਾਇਓ।
ਹੂੰ ਹੂੰ
ਇਹ ਗੁਰਜੀਤ ਐਂ ਦੱਸ, ਪੰਜਵਾਂ ਗੇਅਰ ਲੱਗਦਾ ਇਹਨਾਂ ਟਾਇਰਾਂ ਨਾਲ?
ਹਾਂ
ਨਾਲੇ ਇੱਕ ਚੀਜ਼ ਹੋਰ ਬਾਈ, ਐਦਾਂ ਨਹੀਂ ਇਹਦੇ 'ਚ ਮੈਂ ਕੁਝ ਵੀ ਕੀਤਾ ਕਿ ਗੱਡੀ ਤਿਆਰ ਹੋ ਗਈ, ਗੁਰਜੀਤ ਨੂੰ ਫੋਨ ਕਰਤਾ, ਲੈ ਵੀ ਤੇਰੀ ਗੱਡੀ ਤਿਆਰ ਆ।
ਹਾਂ ਹੂੰ
ਜਿੱਦਾਂ ਜਿੱਦਾਂ ਇਹਦਾ ਸਮਾਨ ਆਉਂਦਾ ਰਿਹਾ ਗੱਡੀ ਦਾ, ਉਦਾਂ ਉਦਾਂ ਨੂੰ ਮੈਂ ਨਾਲ ਲਿਆ ਕੇ ਦਿਖਾਉਂਦਾ ਰਿਹਾ, ਸੋਹਣਿਆ ਆਹ ਦੇਖ ਲੈ ਤੇਰਾ ਆਹ ਸਮਾਨ ਲੱਗਦਾ ਪਿਆ।
ਹੂੰ
ਇਹਨੂੰ ਪਤਾ ਸਾਰੀ ਗੱਡੀ ਦਾ।
ਹੂੰ ਮਤਲਬ ਅੱਧਾ ਮਿਸਤਰੀ ਬਣ ਗਿਆ ਇਹ।
ਹਾਂ, ਇਹਨੂੰ ਸਾਰਾ ਪਤਾ, ਬ੍ਰੇਕ ਸਰਵਾ ਕਿੱਥੋਂ ਆਇਆ ਸੀਗਾ, ਪੰਪ ਆਪਾਂ ਕਿਹੜਾ ਲਾਇਆ, ਬਾਕਸ ਆਪਾਂ ਕਿਹੜਾ ਲਾਇਆ, ਟਾਇਰ ਆਪਾਂ ਕਿੱਥੋਂ ਲਿਆਏ ਆ, ਰਿਮ ਆਪਾਂ ਕਿੱਥੋਂ ਲਿਆਏ ਆ, ਬਾਡੀ ਕਿੱਥੋਂ ਆਈ ਆ, ਕੱਲੀ ਕੱਲੀ ਅਸੈਸਰੀ ਕਿੱਥੋਂ ਆਈ ਆ, ਇਹਨੂੰ ਸਾਰਾ ਪਤਾ। ਇਹ ਕਹਿ ਨਹੀਂ ਸਕਦਾ ਕਿ ਭਾਈ ਆਹ ਚੀਜ਼ ਆਪਾਂ ਪੁਰਾਣੀ ਲਾਈ ਆ ਤਾਂ ਆਹ ਚੀਜ਼ ਆਪਾਂ ਨਵੀਂ ਲਾਈ ਆ, ਇਹਨੂੰ ਸਾਰਾ ਪਤਾ ਗੱਡੀ ਦਾ।
ਹੂੰ
ਨਹੀਂ ਤਾਂ
ਇਹਨੂੰ ਹਰ ਇਹਨੂੰ ਹਰੇਕ ਥਾਂ ਨਟ ਦਾ ਪਤਾ ਹੀ, ਇਹਨੂੰ ਦੱਸਣ ਦੀ ਲੋੜ ਨਹੀਂ, ਇਹਨੂੰ ਸਾਰਾ ਕੁਝ ਦੇਖਿਆ ਬਈ ਇਹਨੇ।
ਇਹਨੂੰ ਦੱਸਣ ਦੀ ਲੋੜ ਨਹੀਂ। ਅੱਜ ਮੇਰੇ ਆਉਣ ਤੋਂ ਪਹਿਲਾਂ ਬਾਈ ਗੱਡੀ ਧਵਾ ਕੇ, ਗੇੜੀ ਗੂੜੀ ਲਾ ਕੇ, ਤੇਲ ਮੁਕਾ ਕੇ ਖੜੇ ਹੋ ਸੀਗੇ।
ਹੂੰ
ਗੱਡੀ ਇਹਨੂੰ ਹਜੇ ਕੱਲ ਦੇਣੀ ਆ।
ਤੇ ਬਾਡੀ
ਇਹ ਬਾਡੀ ਇਹ ਹੈਗੀ ਬਾਈ, ਉਹ ਜਿੱਦਾਂ ਇਕਾਨਵੇਂ ਆ, ਇਹ ਇਕਿਆਸੀ ਤੋਂ ਥੋੜੀ ਜਿਹੀ ਵੱਡੀ ਆ।
ਹਾਂ
ਬਿੱਲੀ ਜਿਵੇਂ ਆਪਾਂ ਕਹਿੰਦੇ ਇਕਿਆਸੀ ਇੰਚ ਹੁੰਦੀ, ਪਰ ਇਹ ਦੇਖੋ ਬਿੱਲੀ ਤੋਂ ਹਲਕੀ ਜਿਹੀ ਵੱਡੀ ਲੱਗੂਗੀ ਆਪਾਂ ਨੂੰ।
ਹਾਂ ਅੱਛਾ।
ਇਹਨੂੰ ਕੋਈ ਇਕਿਆਸੀ ਕਹਿ ਦਿੰਦਾ, ਕੋਈ ਸਤਾਸੀ ਕਹਿ ਦਿੰਦਾ, ਪਰ ਇਹਦੀ ਵੀ ਗਾਰੰਟੀ ਹੋਊਗੀ ਕਿ ਨਾ ਤਾਂ ਇਹ ਸਹਿਜੇ ਕਿਤੇ ਜੰਗ ਖਾਵੇ, ਨਾ ਰੰਗ ਉਖੜੇ।
ਹੂੰ ਹੂੰ ਨਹੀਂ, ਇਹ ਗੱਲ ਦੀ ਵੀ ਗਾਰੰਟੀ ਹੋਊਗੀ।
ਰੰਗ ਦੀ ਮੈਂ ਦੋ ਸਾਲ ਦੀ ਗਾਰੰਟੀ ਦਿੰਦਾ ਇਹਨੂੰ।
ਰੋਟ ਰੰਗ ਤਾਂ ਐਂ ਲੈਣ ਲੱਗੇ ਜਿਵੇਂ ਜਿਵੇਂ ਆਪਾਂ ਕੁੱਤੇ ਵਾਸਤੇ ਲਾਸਟ ਰੋਟੀ ਨਹੀਂ ਲਾਉਂਦੇ ਹੁੰਦੇ ਵੀ ਵਿੱਚ ਵਿੱਚ ਇੰਨਾ ਇਹੋ ਜਿਹਾ ਰੰਗ ਵੀ।
ਦੋ ਸਾਲਾਂ ਦੇ ਵਿੱਚ ਇਹਦਾ ਰੰਗ ਲਹਿ ਗਿਆ ਤਾਂ ਮੈਂ ਬੈਠਾ, ਦੋ ਸਾਲਾਂ 'ਚ ਉਹਦਾ ਰੰਗ ਲਹਿ ਗਿਆ ਤਾਂ ਮੈਂ ਬੈਠਾ, ਛੇ ਮਹੀਨਿਆਂ ਦੇ ਵਿੱਚ ਇਹਦੇ ਇੰਜਣ ਨੂੰ ਗੇਅਰ ਨੂੰ ਕੁਝ ਹੋ ਗਿਆ ਤਾਂ ਮੈਂ ਬੈਠਾ, ਉਹਦੇ ਨੂੰ ਹੋ ਗਿਆ ਤਾਂ ਵੀ ਮੈਂ ਬੈਠਾ।
ਹਾਂ
ਇਸੇ ਗੱਲ ਦੇ ਪੈਸੇ ਆ ਬਈ।
ਹਾਂ, ਫਿਰ ਮਾਲਕ ਨੇ ਇੰਨੇ ਪੈਸੇ ਲਾਏ ਆ ਤਾਂ ਘੱਟੋ ਘੱਟ ਫਿਰ।
ਮੈਂ ਕਈਆਂ ਨੇ ਕਹਿਣਾ ਯਾਰ ਪੈਸੇ ਤਾਂ ਦੱਸਦੇ ਨਹੀਂ।
ਹੂੰ
ਸਾਢੇ ਛੇ ਲੱਖ ਰੁਪਏ ਲਿਆ ਸ਼ੋਰ ਤੋਂ,
ਇਹਦਾ
ਉਹ ਛੇ ਲੱਖ ਰੁਪਏ ਲਿਆ ਸੀਗਾ।
ਉਹਦਾ ਛੇ ਲੱਖ ਰੁਪਏ ਲਿਆ।
ਫਰਕ ਇਹ ਹੈ ਕਿ ਇਹਦੇ ਟਾਇਰ ਮਹਿੰਗੇ ਆ,
ਹਾਂ
ਇਹਦੇ ਟਾਇਰ ਹੀ ਲੱਖ ਰੁਪਏ ਤੋਂ ਉੱਤੇ ਦੇ। ਅਲਾਇੰਸ ਇਹਨਾਂ ਵਾਲੇ ਟਾਇਰ ਵੀ ਕੰਪਨੀ ਦੇ ਨੇ, ਅਲਾਇੰਸ ਦੇ ਆ। ਇਹ ਆਪਾਂ ਅਲਾਇੰਸ ਦੇ ਟਾਇਰ ਲਏ ਹੋਏ ਨੇ, ਇਹ ਦੇਸੀ ਮਾਰਕ ਵਾਲੇ ਟਾਇਰ ਨਹੀਂ ਹੈਗੇ ਕਿ ਥਰਡ ਪਾਰਟੀ ਕਿਸੇ ਹੋਰ ਕੰਪਨੀ ਦੇ।
ਹੂੰ
ਅਲਾਇੰਸ ਕੰਪਨੀ ਸਾਰਿਆਂ ਨੂੰ ਪਤਾ ਕਿ ਇਹਦੇ ਟਾਇਰ ਜ਼ਿਆਦਾਤਰ ਵਧੀਆ ਆਉਂਦੇ ਨੇ, ਟਾਇਰ ਵੀ ਵਧੀਆ ਕੰਪਨੀ ਦੇ ਪਾਏ ਹੋਏ ਨੇ ਇਹਨੂੰ, ਰਿਮ ਵੀ ਉਹ ਪਾਏ ਨੇ ਜਿਹੜੇ ਫਰੜ ਨਹੀਂ ਮਾਰਨਗੇ।
ਹੂੰ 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 ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਪੈਸੇ ਲਏ ਆ ਤਾਂ ਇਹਦੇ ਵਿੱਚ ਉਨੇ ਦਾ ਸਮਾਨ ਹੈਗਾ।
ਤੁਹਾਨੂੰ ਹੋਰ ਗਾਰੰਟੀ ਦੀ ਚੀਜ਼ ਦੱਸਦਾ, ਆ ਜਾਓ ਪ੍ਰੀਤ ਉਰੇ ਆ।
ਹਾਂ ਹੂੰ
ਹੁਣ ਆਹ ਸਿਸਟਮ ਕੰਨੀ ਨਿਗਾਹ ਮਾਰੋ, ਦੋਨਾਂ ਗੱਡੀਆਂ ਦਾ ਮਿਊਜ਼ਿਕ ਸਿਸਟਮ ਸੇਮ ਆ, ਸੀਡੀ ਵੀ ਸੇਮ ਆ, ਸਪੀਕਰ ਵੀ ਸੇਮ ਆ, ਵੂਫਰ ਵੀ ਸੇਮ ਆ, ਐਂਪ ਵੀ ਸੇਮ ਆ।
ਹੂੰ ਪੈਨਰ ਦਾ ਲੱਗਿਆ। ਹੂੰ ਹੂੰ
ਸੀਡੀ ਦੀ ਆਪਣੀ ਸਾਲ ਦੀ ਗਾਰੰਟੀ ਆ, ਸਪੀਕਰ ਤੇ ਵੂਫਰਾਂ ਦੀ ਦੋ ਸਾਲ ਦੀ ਗਾਰੰਟੀ ਆ।
ਹੂੰ ਸਿਸਟਮ ਦੀ ਵੀ ਗਾਰੰਟੀ ਆ ਪ੍ਰੀਤ।
ਹਾਂ, ਜਿਹੜੇ ਐਂਪ ਆ, ਐਂਪਾਂ ਦੀ ਵੀ ਕਾਗਜ਼ਾਂ ਤੇ ਜੇ ਸਾਲ ਦੀ ਗਾਰੰਟੀ ਸਾਲ ਦੀ ਤੇ ਛੇ ਮਹੀਨੇ ਦੀ ਤੇ ਛੇ ਮਹੀਨੇ ਦੀ, ਜੋ ਆਪਾਂ ਨੂੰ ਕਾਗਜ਼ ਤੇ ਮਿਲਦੀ ਐ। ਨਹੀਂ ਕਿ ਦੋ ਨੰਬਰ ਦਾ ਮਾਲ ਲੈ ਕੇ ਠੋਕ ਦੋ ਗਾਹਕ ਨੂੰ।
ਹਾਂ ਵੀ ਕੇਰਾ ਖਾਨਾ ਪੂਰਤੀ ਕਰ ਦੋ।
ਹਾਂ, ਖਾਨਾ ਪੂਰਤੀ ਨਹੀਂ ਬਾਈ ਕਰਨੀ। ਤੇ ਇਹ
ਮਤਲਬ ਯਾਰ ਜੇ ਇੱਕ ਗੱਲ ਦੇਖਿਆ ਜਾਵੇ ਤਾਂ ਜਿਵੇਂ ਕੰਪਨੀ ਦੇ ਵਿੱਚੋਂ ਗੱਡੀ ਕਢਾਉਂਦੇ ਹੁੰਦੇ ਆ ਤਕਰੀਬਨ ਉਵੇਂ ਹੀ ਸਾਰੀ ਚੀਜ਼ ਦੀ ਗਾਰੰਟੀ ਹੈ।
ਹਾਂਜੀ ਬਾਈ, ਹਾਂ ਨਾਲੇ ਚਲੋ ਮੈਂ ਨਹੀਂ ਦੱਸਦਾ, ਗੁਰਜੀਤ ਦੱਸੂਗਾ।
ਹੂੰ ਹੂੰ ਹੂੰ
ਉਰੇ ਆਈ ਗੁਰਜੀਤ ਓਏ, ਤੈਨੂੰ ਗੱਡੀ ਕਿੰਨੇ ਟਾਈਮ 'ਚ ਦਿੱਤੀ ਆ?
ਹਾਂ
ਸਵਾ ਕੁ ਦੋ ਮਹੀਨਿਆਂ ਤੋਂ ਪਹਿਲਾਂ ਪਹਿਲਾਂ ਹੀ,
ਸਵਾ ਦੋ ਮਹੀਨੇ ਤੋਂ ਪਹਿਲਾਂ, ਢਾਈ ਮਹੀਨੇ ਦਾ ਟਾਈਮ ਦਿੱਤਾ ਸੀਗਾ,
ਢਾਈਆਂ ਮਹੀਨਿਆਂ ਦਾ ਟਾਈਮ ਦਿੱਤਾ ਸੀ।
ਹੂੰ
ਸਵਾ ਦੋ ਮਹੀਨੇ ਤੋਂ ਪਹਿਲਾਂ। ਉਹ ਵੀ ਕਾਹ ਤੋਂ ਐ ਦੱਸੀ, ਉਹਦਾ ਦੋ ਮਹੀਨੇ 'ਚ ਦੋ ਮਹੀਨੇ 'ਚ ਗੱਡੀ ਆਪਣੀ ਕੰਪਲੀਟ ਸੀਗੀ।
ਟਾਇਰ ਲੇਟ ਹੋ ਗਏ,
ਹੂੰ
ਟਾਇਰ ਆਪਣੇ ਅਸਲ 'ਚ ਜਿਹੜੇ ਬਾਈ ਤੋਂ ਲੈਣੇ ਸੀ ਉਹਨੇ ਥੋੜਾ ਜਿਹਾ ਲੇਟ ਕਰਤਾ ਆਪਾਂ ਨੂੰ, ਤੇ
ਹੂੰ
ਇੱਕ ਹੋਲਾ ਮਹੱਲਾ ਆ ਗਿਆ।
ਵਿੱਚ ਹੋਲਾ ਮਹੱਲਾ ਆ ਗਿਆ ਆਪਣੇ, ਚਾਰ ਪੰਜ ਦਿਨ ਉਹ ਗਾਂਹ ਹੋ ਗਏ।
ਮੈਂ ਤੈਨੂੰ ਇੱਕ ਗੱਡੀ ਦੀ ਕਹਾਣੀ ਦੱਸਦਾ ਤੂੰ ਗਾਂਹ ਵਾਲੀ ਆ ਗੱਡੀ ਦੀ ਕਹਾਣੀ।
ਹਾਂ
ਇੱਕ ਮੇਰਾ ਮਿੱਤਰ ਹੈ, ਨਹੀਂ ਮੈਂ ਤੈਨੂੰ ਇੱਕ ਕਹਾਣੀ ਦੱਸਦਾ, ਬਾਹਲੀ ਵਧੀਆ ਕਹਾਣੀ ਯਾਰ, ਸਿਰਾ ਮੈਨੂੰ ਸੁਣਾ ਲੈਣ ਦੇ।
ਉਹ ਨਹੀਂ, ਅੱਛਾ ਠੀਕ ਆ, ਅੱਛਾ
ਇੱਕ ਮੇਰਾ ਮਿੱਤਰ ਹੈ, ਉਹਨੇ ਬਾਈ ਨਾ ਮੁੰਡੇ ਦੇ ਤੀਜੇ ਜਨਮ ਦਿਨ ਤੇ ਗੱਡੀ ਗਿਫਟ ਕਰਨੀ ਸੀ, ਤੇ ਮੇਰੇ ਹਿਸਾਬ ਨਾਲ ਵੀ ਮੁੰਡੇ ਦਾ ਮੰਗਣਾ
ਅੱਛਾ ਠੀਕ ਆ, ਹੈ ਹਲੇ ਤੱਕ ਗੱਡੀ ਨਹੀਂ ਬਣੀ।
ਹਾਂ ਹਾਂ, ਗੱਡੀ ਹਜੇ ਬਣੀ ਨਹੀਂ। ਕੁਛ ਮੋਗੇ ਦੇ ਲੋਕਾਂ ਨੂੰ ਪਤਾ ਹੋਊਗਾ, ਜਿਨ੍ਹਾਂ ਨੂੰ ਨਹੀਂ ਪਤਾ ਹੋ ਸਕਦਾ ਖਿਆਲ ਚ ਅਜੇ, ਪਰ ਮੁੰਡੇ ਦੇ ਮੰਗਣੇ ਤੱਕ ਗਏ ਤੇ ਹਾਂ
ਮੈਨੂੰ ਲੱਗ ਗਿਆ ਪਤਾ, ਧੰਨਵਾਦ। ਪਰ ਬਈ ਇਹ ਇਹ ਚੀਜ਼ਾਂ ਤੋਂ ਮੈਂ ਡਰਦਾ ਕਿ ਆਹ ਮੁੰਡੇ ਨੂੰ ਜਦੋਂ ਗੱਡੀ ਦਿੱਤੀ ਸੀ, ਦੋ ਮਹੀਨੇ ਤੋਂ ਇੱਕ ਦਿਨ ਪਹਿਲਾਂ ਗੱਡੀ ਉਹਦੇ ਘਰੇ ਖੜੀ ਸੀਗੀ।
ਵੀ ਮਤਲਬ ਐ ਵੀ ਹੋਇਆ। ਹਾਂ ਹੂੰ
ਦੋ ਮਹੀਨੇ ਤੋਂ ਇੱਕ ਦਿਨ ਪਹਿਲਾਂ ਗੱਡੀ ਘਰ ਖੜੀ ਸੀ ਉਹਦੇ।
ਮਤਲਬ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਆ ਕਿ ਬੰਦੇ ਨੂੰ ਟਾਈਮ ਤੇ ਚੀਜ਼ ਮਿਲ ਜਾ, ਟਾਈਮ ਦੇ।
ਟਾਈਮ ਤੇ ਗੱਡੀ, ਕਾਗਜ਼ ਪੱਤਰ ਵੀ ਪੂਰੇ। ਐ ਨਹੀਂ ਕਿ ਗੱਡੀ ਪਹਿਲਾਂ ਦੇਤੀ, ਗੱਡੀ ਤੋਂ ਪਹਿਲਾਂ ਕੀ ਦਿੱਤਾ ਤੈਨੂੰ?
ਹੂੰ ਆਰਸੀ।
ਗੱਡੀ ਤੋਂ ਪਹਿਲਾਂ ਆਰਸੀ ਦਿੱਤੀ ਆ ਕਿ ਆਹ ਤੇਰੀ ਗੱਡੀ ਦੀ ਆਰਸੀ ਆ ਸੋਹਣਿਆ, ਆਹ ਤੇਰੀ ਗੱਡੀ ਦੀ ਨੰਬਰ ਪਲੇਟ ਆ, ਜਦੋਂ ਤੇਰੀ ਗੱਡੀ ਕੰਪਲੀਟ ਹੋ ਗਈ ਤੇ ਆਹ ਲੱਗਣਾ ਹੈ।
ਆਰਸੀ। ਹਾਂ
ਕਾਗਜ਼ਾਂ ਵਾਲਾ ਰੌਲਾ ਬਾਅਦ ਦੀ ਗੱਲ ਆ ਬਈ, ਆਪਾਂ ਪਹਿਲਾਂ ਹੀ ਕਰ ਦਈਦਾ, ਉਹਨੂੰ ਨਿਬੇੜ ਦਿੰਦੇ ਆ।
ਹੂੰ
ਕਾਗਜ਼ ਪੱਤਰ ਗੱਡੀ ਦੇ ਪਹਿਲਾਂ ਪੂਰੇ, ਗੱਡੀ ਬਾਅਦ ਚੋਂ।
ਯਾਰ ਫਿਰ ਤਾਂ ਮਤਲਬ ਜੇ ਗੱਡੀ ਬਾਹਰ ਭੇਜਣੀ ਹੋਵੇ, ਬਾਹਰ ਵੀ ਭੇਜ ਦਿਓਗੇ?
ਹਾਂਜੀ ਬਈ, ਨਾਲੇ ਇੱਕ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ।
ਹਾਂ,
ਨਾਰਮਲੀ ਕਿਆ ਹੁੰਦਾ, ਇੰਡੀਆ ਵਾਲੀ ਗੱਡੀ ਸਸਤੀ, ਬਾਹਰ ਵਾਲੀ ਮਹਿੰਗੀ।
ਹੂੰ ਹੂੰ
ਕਹਿੰਦੇ ਬਾਹਰ ਵਾਲੀ ਕਾਹਤੋਂ, ਇਹਦਾ ਸਟੀਅਰਿੰਗ ਖੱਬੇ ਪਾਸੇ ਲੱਗਾ ਆ, ਬਾਹਰ ਵਾਲੀ 'ਚ ਸਮਾਨ ਨਵਾਂ ਕਿਉਂ ਬਈ?
ਹੂੰ
ਬਾਹਰ ਵਾਲੇ ਸਪੈਸ਼ਲ ਆ ਕਿ ਇੱਥੇ ਵਾਲੇ ਬੰਦੇ ਨਹੀਂ ਹੈਗੇ, ਜਾਂ ਇੱਥੇ ਵਾਲੇ ਦੀ ਕਮਾਈ ਹਰਾਮ ਦੀ ਆ ਕਿ ਇੱਥੇ ਵਾਲੇ ਨੂੰ ਆਪਾਂ ਕੁਝ ਵੀ ਚੇਪ ਦੇਵਾਂਗੇ?
ਹੂੰ ਹੂੰ
ਜੇ ਇੱਥੇ ਗੱਡੀ ਸਾਢੇ ਛੇ ਲੱਖ ਦੀ ਤਾਂ ਬਾਹਰ ਵੀ ਸਾਢੇ ਛੇ ਲੱਖ ਦੀ ਹੋਈ ਆ।
ਹੂੰ
ਜੇ ਇੱਥੇ ਆਹ ਛੇ ਲੱਖ ਦੀ ਆ, ਸਟੀਅਰਿੰਗ ਭਾਵੇਂ ਇੱਧਰ ਲਾਉਣਾ ਪੈ ਗਿਆ ਤਾਂ ਵੀ ਛੇ ਲੱਖ ਦੀ ਹੋਈ ਆ।
ਹੂੰ
ਐਦਾਂ ਨਹੀਂ ਹੋਊਗਾ ਕਿ ਬਾਹਰ ਵਾਲਾ ਬੰਦਾ ਤਾਂ ਭਾਈ ਉਹਨੂੰ ਛਿੱਲ ਦੋ ਫੜ ਕੇ ਤਾਂ ਬਈ ਵੱਧ ਪੈਸੇ ਲੈ ਲਓ ਕਿ ਇਹਨੂੰ ਸੱਤ ਲੱਖ ਦੀ ਚੇਪ ਦੇਵਾਂਗੇ।
ਹੂੰ ਇਹਦੇ ਚ ਇੰਜਣ ਕਿਹੜਾ ਬਲੈਰੋ ਦਾ?
ਇਹਦੇ 'ਚ ਮਹਿੰਦਰਾ ਬਲੈਰੋ ਟਰਬੋ, ਉਹਦੇ 'ਚ ਵੀ ਮਹਿੰਦਰਾ ਬਲੈਰੋ ਟਰਬੋ, ਇੰਜਣ ਦੋਨਾਂ ਦੇ ਸੇਮ ਆ, ਗੇਅਰ ਵੀ ਦੋਨਾਂ ਦੇ ਸੇਮ ਆ।
ਹੂੰ ਹੂੰ ਹਾਂ, ਦੋਨਾਂ ਦੇ ਸੇਮ ਹੀ ਆ।
ਐਨ ਜੀ ਟੀ ਪੰਜ ਸਪੀਡ ਗੇਅਰ ਆ, ਪੰਜ ਗਾਂਹ ਨੂੰ, ਛੇਵਾਂ ਪਛਾਂ ਨੂੰ। ਜੇ ਆਪਾਂ ਇਦੋਂ ਵੀ ਵੱਧ ਖਰਚੇ ਕਰਨੇ ਆ, ਮੰਨ ਲਓ ਇਤੋਂ ਵੀ ਘੈਂਟ ਚੀਜ਼ ਬਣਾਉਣੀ ਹੋਵੇ, ਇੰਜਣ ਆਪਾਂ ਟੋਇਟਾ ਦਾ ਲਾ ਸਕਦੇ ਆ।
ਹਾਂ, ਹੂੰ
ਇੱਕ ਟੋਇਟਾ ਵਾਲੀ ਗੱਡੀ ਆਪਣੇ ਰਣਜੋਤ ਨੂੰ ਬਹਾ ਕੇ ਚਲਾ ਕੇ ਦਿਖਾਈ ਸੀ, ਮੈਂ ਕਿਹਾ ਸੋਹਣੇ ਇੱਕ ਸੌ ਸੱਠ ਤੇ ਲੱਗੂਗੀ। ਕਹਿੰਦਾ ਬਾਈ ਮੇਰੇ ਹੱਥ ਖੜੇ ਆ, ਮੈਂ ਨਹੀਂ ਨਾਲ ਬਹਿੰਦਾ।
ਅੱਛਾ।
ਉਹ ਸੌ ਤੱਕ ਹੱਥ ਖੜੇ ਕਰ ਗਿਆ ਸੀ।
ਹੂੰ
ਉਹ ਇੰਜਣ ਹੀ ਸਵਾ ਲੱਖ ਤੋਂ ਉੱਤੇ ਦਾ ਆ।
ਤੇ ਜੇ ਮੰਨ ਲਓ ਪੈਟਰੋਲ ਚ ਤਿਆਰ ਕਰਨੀ ਕਿਸੇ ਨੇ?
ਪੈਟਰੋਲ ਦੇ ਵਿੱਚ ਬਾਈ ਮੈਂ ਨਾ ਜਿਵੇਂ ਹੁਣ ਕੋਈ ਬਾਈ ਟਰਾਈ ਕਰਨਾ ਚਾਹੁੰਦਾ ਹੋਵੇ, ਕਿਉਂਕਿ ਜੀਪਾਂ ਵਾਲੇ ਆਪਣੇ ਭਰਾ ਉਹ ਕਿ ਜੋ ਚੱਲਦਾ ਉਹੀ ਚਲਾਈ ਜਾਂਦੇ ਆ।
ਹੂੰ ਹੂੰ
ਮੈਂ ਕਹਿੰਦਾ ਆਪਾਂ ਹੋਂਡਾ ਦਾ ਕੇ ਸੀਰੀਜ਼ ਇੰਜਣ ਲਾਈਏ।
ਹੂੰ
ਕਈਆਂ ਨੂੰ ਇਹ ਨਹੀਂ ਪਤਾ ਹੋਣਾ ਕਿਹੜੇ ਕਿਹੜੇ ਇੰਜਣ ਦੀ ਗੱਲ ਕਰਤੀ ਇਹਨੇ, ਇਹ ਬਾਹਰ ਜਿਹੜਾ ਨਾ ਸਪੋਰਟਸ ਸੀਰੀਜ਼ ਦੀਆਂ ਹੋਂਡਾ ਦੀਆਂ ਗੱਡੀਆਂ ਆ, ਇਹ ਉਹਨਾਂ ਦੇ ਵਿੱਚ ਆਉਂਦਾ।
ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ। ਹੂੰ
ਆਪਣੇ ਇੱਥੇ ਵੀ ਕਈ ਗੱਡੀਆਂ 'ਚ ਆਏ ਆ।
ਅੱਛਾ।
ਆਪਾਂ ਉਹਨੂੰ ਟਿਊਨ ਕਰਨਾ ਆ ਕੰਪਿਊਟਰ ਦੇ ਨਾਲ।
ਹੂੰ ਹੂੰ
ਮਕੈਨੀਕਲੀ ਜਿੱਦਾਂ ਇਹਨੂੰ ਹੱਥ ਚਾਬੀਆਂ ਪਾਨੇ ਨਾ ਲਾਉਣਾ ਹੀ ਨਹੀਂ, ਆਪਾਂ ਕੰਪਿਊਟਰ ਨਾਲ ਟਿਊਨ ਕਰਾਂਗੇ ਉਹਨੂੰ।
ਹੂੰ ਹੂੰ ਹੂੰ
ਉਹ ਫੇਰ ਉਹ ਗੱਡੀ ਭਾਵੇਂ ਤੁਸੀਂ ਦੋ ਸੌ ਤੇ ਲਾ ਲਿਓ, ਜੇ ਬੰਦਾ ਭਜਾਉਣ ਵਾਲਾ ਚਾਹੀਦਾ, ਲੱਤਾਂ 'ਚ ਜਾਨ ਹੋਵੇ।
ਹੂੰ
ਬ੍ਰੇਕ ਸਰਵਾ ਵੱਡਾ ਲਾ ਦਾਂਗੇ ਉਹਨੂੰ। ਬਹੁਤਿਆਂ ਨੂੰ ਨਹੀਂ ਪਤਾ ਹੁੰਦਾ ਕਿ ਬ੍ਰੇਕ ਸਰਵਾ ਕਿਹੜਾ।
ਹੂੰ
ਬ੍ਰੇਕ ਸਰਵਾ ਮਤਲਬ ਕਿ ਬ੍ਰੇਕ ਬੂਸਟਰ।
ਹਾਂ
ਜਿੱਦਾਂ ਹੁਣ ਆਹ ਗੱਡੀ ਆ, ਹੁਣ ਇਹਦੇ ਆਪਾਂ ਬ੍ਰੇਕ ਸਰਵਾ ਲੱਗਿਆ ਹੋਇਆ ਬਾਈ ਕਾਰ ਵਾਲਾ ਆਹ ਜਿਹੜਾ, ਹੁਣ ਇੱਥੇ ਆਪਾਂ ਵੱਡਾ ਵੀ ਲਾ ਸਕਦੇ ਆ।
ਹਾਂ ਹੂੰ ਆਹਾ ਆਹਾ ਹਾਂ ਹੂੰ
ਜਿਵੇਂ ਕਹਿ ਲਓ ਕਿ ਇੱਥੇ ਬਲੈਰੋ ਵਾਲਾ ਵੱਡਾ ਲੱਗ ਜੇ, ਕੈਂਪਰ ਵਾਲਾ ਲੱਗ ਜੇ, ਸਫਾਰੀ ਦਾ ਲੱਗ ਜੇ।
ਹੂੰ ਹੂੰ
ਉਹ ਬ੍ਰੇਕ ਸਰਵੇ ਹੁੰਦੇ ਵੱਡੇ ਕਾਹਤੋਂ?
ਹੂੰ
ਕਿਉਂਕਿ ਬਾਡੀ ਦਾ weight ਬਹੁਤ ਆ ਗੱਡੀ ਦਾ, ਜਦੋਂ ਰੁਕੂਗੀ ਉਹ ਜ਼ੋਰ ਲੱਗਣਾ, ਉਹ ਸਰਵੇ ਦੇ ਉੱਤੇ ਆ ਸਾਰਾ ਕੁਝ, ਬ੍ਰੇਕ ਬੂਸਟਰ ਦੇ ਉੱਤੇ ਆ।
ਹੂੰ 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 ਹੂੰ
ਤੁਸੀਂ ਆਪਣੀ ਉਹਦਾ ਬੋਨਟ ਚੱਕਿਓ ਥਾਰ ਦਾ ਜਾਂ ਸਕਾਰਪੀਓ ਦਾ, ਉਹ 'ਚ ਦੇਖਿਓ ਐਡਾ ਵੱਡਾ ਬ੍ਰੇਕ ਸਰਵਾ ਲੱਗਿਆ ਹੋਇਆ। ਕਾਹਤੋਂ? ਕਿਉਂਕਿ ਉਹ ਗੱਡੀਆਂ ਭੱਜਣ ਵਾਲੀਆਂ, ਉਹਨੂੰ ਰੋਕਣ ਵਾਸਤੇ ਬ੍ਰੇਕ ਬੂਸਟਰ ਵੱਡਾ ਚਾਹੀਦਾ।
ਉਸ ਹਿਸਾਬ ਨਾਲ ਹੀ ਵੱਡਾ ਚਾਹੀਦਾ।
ਹਾਂ, ਇਹ ਚੀਜ਼ਾਂ ਨੇ ਜਿਹੜੀਆਂ ਬੰਦਿਆਂ ਨੂੰ ਨਹੀਂ ਪਤਾ ਹੁੰਦਾ ਜਦੋਂ ਆਪਾਂ jeep ਤਿਆਰ ਕਰਾਉਂਦੇ ਆ। ਆਪਾਂ ਰੇਡੀਏਟਰ ਕਿਹੜਾ ਲਾਉਣਾ ਆ, ਰੇਡੀਏਟਰ ਆਹ ਨਵਾਂ ਲੱਗਿਆ ਹੋਇਆ, ਇਹਦੇ ਇਹਦੀ ਜਗ੍ਹਾ ਆਪਾਂ ਕਾਪਰ ਦਾ ਵੀ ਲਾ ਸਕਦੇ ਆ ਜੇ ਆਪਾਂ ਬਹੁਤ ਰਫ ਐਂਡ ਟਫ ਚੀਜ਼ ਬਣਾਉਣੀ ਆ।
ਹੂੰ ਹੂੰ ਹੂੰ
ਜੇ ਆਪਾਂ ਇਹਦੇ ਨਾਲੋਂ ਵੀ ਹਾਈ ਸਪੀਡ ਚੀਜ਼ ਬਣਾਉਣੀ ਆ ਕਿ ਜਿਹੜੀ ਪਤਾ ਕਿ ਇੰਜਣ ਨਾ ਗਰਮ ਝੱਟ ਹੋ ਸਕਦਾ, ਕਿਉਂਕਿ ਜਿਹੜੀ ਗੱਡੀ ਦੇ ਵਿੱਚੋਂ ਇੰਜਣ ਕੱਢਿਆ ਉਹ ਤਾਂ ਕੰਪਨੀ ਨੇ ਟੈਸਟ ਕਰਿਆ ਹੋਇਆ, ਆਪਾਂ ਤਾਂ ਭਾਈ ਮਿਸਤਰੀ ਆ, ਆਪਾਂ ਨੂੰ ਜਿੰਨੀ ਕੁ ਨੌਲੇਜ ਆ ਮੈਂ ਉਸ ਹਿਸਾਬ ਨਾਲ ਦੱਸ ਸਕਦਾ ਕਿ ਆਪਾਂ ਆਹ ਚੀਜ਼ਾਂ ਲਾ ਦਈਏ ਗੱਡੀ ਆਪਣੀ ਕਿਤੇ ਨਹੀਂ ਜਾਂਦੀ।
ਹੂੰ ਹੂੰ ਹੂੰ
ਹੁਣ ਆਹ ਗੱਡੀ ਓਵਰਹੀਟ ਨਹੀਂ ਹੁੰਦੀ, ਭਾਵੇਂ ਇੱਕ ਸੌ ਚਾਲੀ ਤੇ ਲਾ ਲਓ, ਐਡੇ ਟਾਇਰਾਂ ਨਾਲ ਆ ਵੀ ਓਵਰਹੀਟ ਨਹੀਂ ਹੋਊਗੀ।
ਹੂੰ ਮਤਲਬ ਇਹਦੀ ਇਹਦੀ ਟੈਸਟਿੰਗ ਆ ਜਿਹੜੀ, ਜਾਂ ਆਪਾਂ ਕਹਿ ਲਈਏ ਵੀ ਜਾਂ ਆਪਾਂ ਨੂੰ ਇਹਦੀ ਮਕੈਨੀਕਲੀ ਪਤਾ ਹੈ ਇਸ ਗੱਲ ਦਾ ਵੀ ਇਹ ਇੰਨੀ ਹੀਟ ਝੱਲੂਗੀ।
ਹਾਂਜੀ ਬਾਈ, ਟੈਸਟ ਕਰਕੇ ਦਿੱਤੀ ਹੋਈ ਹੈ ਗੱਡੀ। ਹੁਣ ਆਨੰਦਪੁਰ ਮੇਰੇ ਕੋਲ ਸਰਵਿਸ ਵਾਸਤੇ ਗੱਡੀ ਆਈ ਸੀ, ਚਲੋ ਕਿ ਤੇਲ ਪਾਣੀ ਬਦਲਣਾ ਇਹਦਾ, ਤੇ ਅਸੀਂ ਆਨੰਦਪੁਰ ਸਾਹਿਬ ਲੈ ਗਏ ਤੇ ਅਸੀਂ ਚੰਗੀ ਭਜਾਈ ਆ, ਚੰਗੀ ਬਾਈ ਆ।
ਹੂੰ ਹੂੰ
ਹੁਣ ਕਈਆਂ ਨੇ ਆਇਆ ਨਾ ਹੈੱਡ ਉੱਪਰ ਦੇਖਣਾ ਕਿ ਸੋਹਣੇ ਉਹ ਤੇਲ ਜਿਹਾ, ਇਹ ਤਾਂ ਬਈ ਨਿਕਲਣਾ ਹੀ ਆ ਹਰੇਕ ਗੱਡੀ ਦਾ, ਇਹ ਓਵਰਫਲੋ ਆ।
ਹੂੰ ਹੂੰ
ਪਰ ਇਸ ਗੱਡੀ ਨਾਲ ਤੁਸੀਂ ਜਿੰਨਾ ਧੱਕਾ ਕਰ ਸਕਦੇ ਹੋ ਆਪਣੀ ਮਰਜ਼ੀ ਨਾਲ ਕਰ ਲਓ,
ਇੱਕ ਇੱਕ ਗੱਲ ਹੋਰ ਦੱਸ, ਕਿਸੇ ਬੰਦੇ ਨੇ ਮੰਨ ਕੇ ਚਲੋ ਫੋਰ ਬਾਈ ਫੋਰ ਕਰਾਉਣੀ ਆ,
ਬਣ ਜੂ। ਉਹਦਾ ਬਈ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਖਰਚਾ ਫਾਲਤੂ ਲਾਓ। ਉਹਦੇ ਵਾਸਤੇ ਪਹਿਲਾਂ ਤਾਂ ਆਪਾਂ ਰੈਕ ਵਾਲਾ ਸਟੀਅਰਿੰਗ ਹੀ ਕੱਢ ਦਈਏ।
ਪੰਗਾ ਇਹ ਆ ਵੀ ਉਹਦੇ ਲਈ ਗੇਅਰ ਅਲੱਗ ਭਾਲਣਾ ਪੈਂਦਾ, ਬਹੁਤ ਔਖਾ ਕੰਮ ਆ ਉਹ।
ਹਾਂ ਹਾਂ, ਗੇਅਰ ਗੇਅਰ ਅਲੱਗ ਲਾਉਣਾ ਪੈਣਾ, ਉਹੀ ਹਾਂ ਉਹੀ ਖਰਚਾ ਅੱਡ ਆ। ਜਾਂ
ਤੇ ਹਰੇਕ ਇੰਜਨ ਨਾਲ ਫੋਰ ਬਾਈ ਫੋਰ ਗੇਅਰ ਵੀ ਨਹੀਂ ਟਿਊਨ ਕਰਦਾ।
ਹਾਂ ਟਿਊਨ ਨਹੀਂ ਹੁੰਦਾ ਬਈ, ਉਹ ਆਪਾਂ ਨੂੰ ਦੇਖਣਾ ਪੈਣਾ ਕਿ ਇਹਦੇ ਗਰਾਰੀਆਂ ਦਿੰਦੇ ਕਿਆ ਕਹਿੰਦੇ ਆ।
ਹੂੰ
ਕਿਉਂਕਿ ਹੁਣ ਆਹ ਜਿਹੜੀ ਗੱਡੀ ਆ ਇਹ ਰੈਕ ਵਾਲਾ, ਫਿਰ ਆਪਾਂ ਕੱਢ ਕੇ ਇਹਦੇ ਨਾਲ ਦਾ ਹਿੱਸਾ ਲਾ ਦਈਏ ਜਿਹਦੇ ਮੂਹਰੇ ਕਰਾਊਨ ਲੱਗਿਆ ਹੁੰਦਾ, ਉਹ ਫਿਰ ਆਪਣਾ ਗੇਅਰ ਨੂੰ ਕਨੈਕਟ ਹੋ ਜੂਗੀ ਸ਼ਾਫਟ, ਆਪਾਂ ਉਹ ਕਰ ਸਕਦੇ।
ਹੂੰ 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 ਹਾਂ ਮੈਂ
ਆਪਾਂ ਇਹਦੇ ਸੱਚ ਹੋਰ ਚੀਜ਼ ਆ, ਇਹਨਾਂ ਗੱਡੀਆਂ ਦੇ ਕਰਾਊਨ ਵੀ ਹੋਰ ਆ।
ਹਾਂ ਅੱਛਾ, ਜਿਹੜੇ ਮਗਰਲੇ ਪਾਸੇ ਵਾਲੇ ਆ।
ਹਾਂ, ਕਰਾਊਨ ਵੀ ਹੋਰ ਆ, ਐਕਸਲ ਵੀ ਹੋਰ ਆ, ਪੰਪ ਦੇ ਵਿੱਚ ਵੀ ਹੈਗਾ ਕੁਝ ਥੋੜਾ ਜਿਹਾ, ਇਹ ਤਾਂ ਭੱਜਦੀਆਂ ਨੇ।
ਹੂੰ ਹਾਂ ਅੱਛਾ, ਉੱਥੋਂ ਤੱਕ ਵੀ। ਇੱਕ ਯਾਰ ਮੈਂ ਹੋਰ ਚੀਜ਼ ਦੇਖੀ ਆ, ਆਵਾਜ਼ ਹੈ ਨਹੀਂ,
ਆਵਾਜ਼ ਬਈ ਆਉਣੀ ਨਹੀਂ।
ਮਤਲਬ ਜਿਹੜਾ ਆਹ ਸਿਸਟਮ ਆ ਲੋਹਾ ਵੀ ਖੜਕਦਾ ਨਹੀਂ ਕਿਸੇ ਥਾਂ ਤੋਂ।
ਨਹੀਂ ਬਈ ਜਮਾਂ ਹੀ ਨਹੀਂ ਖੜਕੂਗਾ। ਜਿਹਦੇ ਆਪਾਂ ਜੇ ਮੈਨੂੰ ਗੁਰਜੀਤ ਕਹਿੰਦਾ ਬਈ ਮੈਂ ਪੈਸੇ ਭਰਦਾ, ਫਿਰ ਮੈਂ ਉਹਨੂੰ ਮਾੜੀ ਚੀਜ਼ ਕਾਹਤੋਂ ਦਊਂਗਾ?
ਹੂੰ ਹੂੰ
ਗੁਰਜੀਤ ਮੈਨੂੰ ਮੈਨੂੰ ਗਾਹਕ ਕਹਿ ਰਿਹਾ ਕਿ ਬਾਈ ਮੈਂ ਪੈਸੇ ਲਾਉਣੇ ਆ, ਮੈਨੂੰ ਇੱਕ ਇੱਕ ਚੀਜ਼ ਗੱਡੀ ਦੀ ਨਵੀਂ ਲਾ ਕੇ ਦੇ ਦੇ, ਫਿਰ ਨਵਾਂ ਹੀ ਲੱਗੂਗਾ, ਪੁਰਾਣਾ ਕੁਛ ਨਹੀਂ ਲੱਗਣਾ।
ਹੂੰ ਹੂੰ
ਬਾਈ ਕਹਿੰਦਾ ਬਾਈ ਇੰਜਣ ਮੈਨੂੰ ਨਵਾਂ ਚਾਹੀਦਾ, ਬਾਹਰੋਂ ਬਲੌਕ ਪੁਰਾਣਾ ਹੋ ਸਕਦਾ, ਲੋਹਾ ਪੁਰਾਣਾ ਹੋਊਗਾ, ਅੰਦਰੋਂ ਅੰਦਰੋਂ ਸਾਰਾ ਨਵਾਂ ਹੋ,
ਜੇ ਖੜਕੇ ਨਾਲ ਵੀ ਤੁਰੇ ਜਾਂਦੇ ਤਾਂ ਗਲੀ ਦੇ ਕੁੱਤੇ ਹੀ ਮਗਰ ਪੈਣੇ ਆ, ਫਿਰ ਫਾਇਦਾ ਨਹੀਂਗਾ ਕੋਈ।
ਫਿਰ ਫਾਇਦਾ ਨਹੀਂ ਉਹ। ਹੁਣ ਜੀਪਾਂ ਤੁਸੀਂ ਬਹੁਤ ਤੁਰਦੀਆਂ ਦੇਖਦੇ ਹੋਵੋਗੇ, ਅੱਜ ਮੰਡੀ 'ਚ ਗੁਰਜੀਤ ਹੋਣਾ ਨੇ ਵੀ ਦੇਖੀਆਂ ਤੇ ਘੁੰਮਦੀਆਂ ਥੋੜ੍ਹੀਆਂ ਬਹੁਤੀਆਂ ਜੀਪਾਂ, ਕਹਿੰਦੇ ਯਾਰ ਉਹਦੀ ਆਵਾਜ਼ ਬਹੁਤ ਆ।
ਹਾਂ ਹੂੰ
ਮੈਂ ਕਿਹਾ ਤੁਹਾਡੇ ਵਾਲੀ ਐਂ ਲੰਘਦੀ ਜਿੱਦਾਂ ਬੈਟਰੀ ਵਾਲੀ ਹੁੰਦੀ ਆ, ਐਦਾਂ ਲੰਘਦੀ ਕੋਲੋਂ ਚੁੱਪ ਚਪੀਤੀ, ਐਡੇ ਟਾਇਰਾਂ ਕਰਕੇ ਵੀ।
ਹੂੰ ਹਾਂ, ਬੈਟਰੀ ਵਾਲੀ ਕਾਰ ਵਾਂਗੂ ਚੱਲਦੀ ਆ। ਹੂੰ ਹੂੰ
ਫਰਕ ਇਹੀ ਆ ਕਿ ਬਾਈ ਅਸੀਂ ਅੰਦਰੋਂ ਲੰਘ ਗਏ ਇੰਜਣ ਗੇਅਰ ਦੇ, ਜਿਵੇਂ ਕਹਿੰਦੇ ਨੇ ਟਰੈਕਟਰ ਦੇ ਬੰਪਰ ਤੋਂ ਹੁੱਕ ਤੱਕ ਵਿੱਚੋਂ ਲੰਘ ਜਾਈਏ, ਬਸ ਇਹ ਲੰਘੇ, ਇਹਦੇ ਵਿੱਚ ਦੀ ਲੰਘੇ ਹੋਏ ਆ।
ਹੂੰ ਲੰਘ ਜਗੇ ਇਹਦੇ ਵਿੱਚ ਦੀ ਲੰਘ ਗਏ। ਇੱਕ ਤਾਂ ਤੇਰਾ ਤਜਰਬਾ ਬਹੁਤ ਹੋ ਗਿਆ, ਇੱਕ ਤੂੰ ਲਾਂਭੇ ਬਹੁਤ ਲੈ ਲਏ, ਲੋਕਾਂ ਵਾਲੇ ਮਿਸਤਰੀਆਂ ਵਾਲੇ ਲਾਂਭੇ ਵੀ ਲੈ ਲਏ, ਉਹ ਲਾਂਭਿਆਂ 'ਚ ਵੀ ਸਿੱਖ ਗਏ।
ਤਜਰਬਾ ਬਹੁਤ ਜਬ। ਹਾਂਜੀ ਬਾਈ, ਬਾਈ ਇਸੇ ਕਰਕੇ ਹਾਂ ਇਹ ਗੱਲ ਤੁਹਾਡੀ ਸਹੀ ਹੈ, ਕਿਉਂਕਿ ਮੈਂ ਨਾ ਕਾਫੀ ਸਾਲਾਂ ਦੇ ਵਿੱਚ ਬਹੁਤ ਮਿਸਤਰੀ ਪ੍ਰਮੋਟ ਕਰੇ।
ਹੂੰ
ਹੁਣ ਕਈ ਵਾਰੀ ਕਿਆ ਹੁੰਦਾ ਕਿ ਹਰੇਕ ਮਿਸਤਰੀ ਹਰੇਕ ਕੰਮ ਨਹੀਂ ਜਾਣਦਾ।
ਹੂੰ
ਮਿਸਤਰੀ ਦੀ ਕੋਈ ਖਾਸ ਗਲਤੀ ਨਹੀਂ ਹੁੰਦੀ, ਉਹਨੂੰ ਪਤਾ ਹੈ ਕਿ ਬਈ ਮੈਂ ਇੱਥੇ ਤੱਕ ਕਰ ਸਕਦਾ, ਗਾਹਕ ਮੇਰਾ ਇੰਨੇ ਪੈਸੇ ਭਰਦਾ।
ਹੂੰ
ਹੁਣ ਮੈਂ ਦੇਖ ਰਿਹਾ ਯਾਰ, ਜੇ ਕੋਈ ਬੰਦਾ ਪੈਸੇ ਭਰ ਸਕਦਾ, ਮੈਂ ਉਹਨੂੰ ਨਵਾਂ ਕੀ ਕਰਕੇ ਦੇ ਸਕਦਾ?
ਹੂੰ ਹੂੰ ਹੂੰ
ਮੈਂ ਉਹ ਕਰਤਾ ਬਸ, ਹੋਰ ਕੋਈ ਡਿਫਰੈਂਟ ਨਹੀਂ। ਮੈਂ ਮੈਨੂੰ ਐ ਸੀ, ਮੈਂ ਕਿਹਾ ਯਾਰ ਜੀਪਾਂ ਦੇ ਵਿੱਚ ਪਹਿਲੀ ਗੱਲ ਕੋਈ ਗਾਰੰਟੀ ਨਹੀਂ ਦਿੰਦਾ, ਦਿਓ ਗਾਰੰਟੀ, ਫਿਰ ਕੀ ਹੋ ਗਿਆ, ਦਵਾਂਗੇ।
ਨਹੀਂ ਦਿੰਦਾ। ਜੇ ਚੀਜ਼ ਬਣਾਈ ਆ ਤਾਂ, ਜੇ ਪੈਸੇ ਲਾਏ ਆ ਤਾਂ ਸੱਚ ਫਿਰ ਦਿਓ।
ਹਾਂ, ਨਾ ਸਿਸਟਮ ਦੇਸੀ ਦਵਾਂਗੇ, ਨਾ ਰੰਗ ਮਾੜਾ ਕਰਾਂਗੇ, ਨਾ ਮਕੈਨੀਕਲ ਮਾੜੇ ਹੋਣਗੇ।
ਹੂੰ ਹੂੰ
ਭਾਵੇਂ ਗੱਡੀ ਇੱਥੋਂ ਬਾਹਰ ਵੀ ਚੱਲ ਜੇ ਬਈ, ਕੈਨੇਡਾ ਲੈ ਜਾ, ਅਮਰੀਕਾ ਲੈ ਜਾ, ਜਿੱਥੇ ਮਰਜ਼ੀ ਲੈ ਜੇ, ਬਾਈ ਨੂੰ ਪਹਿਲਾਂ ਦੱਸ ਦੋ ਬਾਈ ਪਾਣੀ ਕੱਢ ਕੇ ਕੂਲੈਂਟ ਪਾ ਲਿਓ, ਇੱਥੋਂ ਖਾਲੀ ਲੈ ਜਾਓ ਗੱਡੀ, ਚਲਾਓ ਜੋ ਮਰਜ਼ੀ ਕਰੋ, ਕੁਝ ਨਹੀਂ ਹੁੰਦਾ, ਆਪਣੀ ਗਾਰੰਟੀ ਆ।
ਹੂੰ ਹੂੰ ਹੂੰ
ਦੂਜੀ ਗੱਲ ਆ, ਇੱਥੋਂ ਜਦੋਂ ਗੱਡੀ ਜਾਣੀ ਆ, ਨਾਲ ਹੀ ਇਹਦਾ ਥੋੜਾ ਬਹੁਤਾ ਸਪੇਅਰ ਪਾਰਟ ਭੇਜ ਦਿਓ।
ਹੂੰ ਜਿਹੜਾ ਆਪਾਂ ਨੂੰ ਪਤਾ ਵੀ ਖਰਾਬ ਹੋ ਸਕਦਾ।
ਜਦੋਂ ਆਪਣੀ ਸਰਵਿਸ ਹੁੰਦੀ ਆ, ਨਵੀਆਂ ਥਾਰਾਂ ਦਾ, ਨਵੀਆਂ ਸਕਾਰਪੀਓ ਦਾ ਵੀ ਤਾਂ ਕੁਛ ਨਾ ਕੁਛ ਨਵਾਂ ਪੈਂਦਾ ਹੀ ਆ।
ਹੂੰ ਹੂੰ ਨਾਲ ਕਿੱਟ ਆਉਂਦੀ ਆ।
jeep ਆ, ਕਿੱਟ ਆਉਂਦੀ ਆ, ਅਗਲਾ ਕਹਿੰਦਾ ਬਾਈ ਬਾਕੀ ਸਰਵਿਸ ਫ੍ਰੀ ਆ, ਸਮਾਨ ਤਾਂ ਪੈਣਾ ਹੀ ਆ।
ਹੂੰ ਹਾਂ
ਇਸ ਕਰਕੇ ਸੀਲਾਂ ਹੋ ਗਈਆਂ, ਆਪਾਂ ਨੂੰ ਪਤਾ ਕਿ ਬਾਈ ਮਹਿੰਦਰਾ ਦੇ ਗੇਅਰਾਂ ਦੇ ਵਿੱਚ ਇੱਕ ਪ੍ਰੋਬਲਮ ਆ ਸਾਰੀਆਂ ਦੇ, ਪਹਿਲੀਆਂ ਬਲੈਰੋਆਂ ਦੇ ਗੇਅਰਾਂ ਦੇ ਰਿੰਗ ਖਰਾਬ ਹੁੰਦੇ ਨੇ ਇਹਨਾਂ ਦੇ।
ਹੂੰ ਹੂੰ
ਤੁਸੀਂ ਦੇਖਿਆ ਹੋਣਾ ਕਿ ਜਦੋਂ ਕਈ ਵਾਰੀ ਆਪਾਂ ਅਪ ਸ਼ਿਫਟ ਕਰਦੇ, ਮਤਲਬ ਤੀਜੇ ਤੋਂ ਚੌਥਾ ਪਾ ਲਿਆ, ਹੁਣ ਚੌਥੇ ਤੋਂ ਤੀਜਾ ਕਰਨ ਲੱਗੇ ਗੇਅਰ ਅੜ ਗਿਆ, ਉਹ ਰਿੰਗ ਫਸਦੇ ਨੇ।
ਹੂੰ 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 ਹੂੰ
ਉਹ ਰਿੰਗ ਦਾ ਸੈੱਟ ਨਾਲ ਭੇਜ ਦਿਓ, ਤੁਸੀਂ ਚਲਾਓ ਦੋ ਚਾਰ ਪੰਜ ਸਾਲ ਗੱਡੀ ਚਲਾਓ, ਜਦੋਂ ਰਿੰਗਾਂ ਦਾ ਕੰਮ ਹੋਣ ਲੱਗਾ ਤੁਹਾਡੇ ਕੋਲ ਪਈ ਆ, ਮਿਸਤਰੀ ਤਾਂ ਇੱਧਰੋਂ ਗਈ ਆ ਬਾਹਰ, ਖੋਲੋ ਤੇ ਪਾ ਲਓ, ਸੀਲਾਂ ਨਾਲ ਭੇਜ ਦਿਓ, ਉਹ ਸੀਲਾਂ ਨਾਲ ਭੇਜ ਦਿਓ।
ਹੂੰ ਹੂੰ ਉਦੋਂ ਤੱਕ ਤਾਂ ਤੂੰ ਵੀ ਗੇੜਾ ਮਾਰ ਲੇਗਾ। ਹੈਂ, ਮੈਂ ਆਉਂਦੀ ਹੀ ਆ ਮਹਿੰਦਰਾ ਦੀਆਂ ਆਉਂਦੀਆਂ
ਹੈ ਹਾਂ, ਇਹ ਮੈਂ ਇਹ ਮਹਿੰਦਰਾ, ਮੈਂ ਮਹਿੰਦਰਾ ਦੀ ਉਹ ਗੱਲ ਕਰਦਾ ਪਿਆ ਸੋਹਣਿਆ, ਇਹ ਮਹਿੰਦਰਾ ਦੀ ਉਹੀ ਗੱਲ ਕਰਦਾ ਪਿਆ।
ਮਹਿੰਦਰਾ ਦੀ ਕੋਈ ਗੱਲ ਕਰਦਾ ਸੀ, ਤੂੰ ਉਹ ਗੱਲ ਤੇ ਗੌਰ ਨਹੀਂ ਕੀਤੀ।
ਅਸੀਂ ਇਸੇ ਚੀਜ਼ ਚੋਂ ਲੰਘੇ ਹੋਏ ਆ ਕਿ ਮਾਰ ਜਿਹੜੀ ਚੀਜ਼ ਦੀ ਇਹਨੂੰ ਲੋੜ ਆ ਨਾ, ਉਹ ਨਾਲੇ ਘੱਲ ਦੋ ਬਈ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਜੇ ਆਪਾਂ ਨੂੰ ਪਤਾ ਬ੍ਰੇਕ ਬੂਸਟਰ ਲੀਕ ਕਰ ਸਕਦਾ ਆ, ਉਹਦਾ ਤੇਲ ਐਕਸਟਰਾ ਨਾਲ ਘੱਲੋ, ਬ੍ਰੇਕ ਸਰਬਾ ਨਾਲ ਘੱਲੋ, ਸੀਲਾਂ ਨਾਲ ਘੱਲੋ, ਪਾਈਪਾਂ ਨਾਲ ਘੱਲੋ।
ਹੂੰ ਹੂੰ ਬੰਦਾ ਬੰਦਾ ਬਾਹਰ ਆ ਤਾਂ ਬੰਦਾ ਹਰ ਰੋਜ਼ ਦੇਖ ਸਕਦਾ ਉਹਦੀ jeep ਤੇ ਕੀ ਪ੍ਰੋਗਰੈਸ ਆ, ਕਿੰਨੀ ਕਰਤੀ ਆ, ਕੀ ਹੋ ਗਿਆ।
ਬਿਲਕੁਲ ਬਾਈ ਬਿਲਕੁਲ, ਜਿਵੇਂ ਜਿਵੇਂ ਤੁਹਾਡੀ ਗੱਡੀ ਤਿਆਰ ਹੋ ਰਹੀ ਆ, ਨਾਲ ਦੀ ਨਾਲ ਤੁਹਾਡੇ WhatsApp ਤੇ ਵੀ ਡਿਟੇਲ ਆ ਜਾਣੀ ਕਿ ਬਾਈ ਆਹ ਤੁਹਾਡੀ ਗੱਡੀ ਤਿਆਰ ਆ ਹੁਣ।
ਹੂੰ ਇੰਨੀ ਹੋ ਗਈ, ਇੰਨੀ ਰਹਿੰਦੀ ਆ।
ਹਾਂ, ਮਤਲਬ ਇਹ ਨਹੀਂ ਕਿ ਮੂੰਹ ਜ਼ਬਾਨੀ ਕਹਿਣਾ।
ਹੂੰ
ਹੁਣ ਆਪਣਾ ਬਾਈ ਆ, ਇਹ ਲਹਿੰਦੇ ਪੰਜਾਬ ਤੋਂ ਵੀਰਾ ਸਾਈਪਰਸ ਰਹਿੰਦਾ।
ਹੂੰ
ਅੱਜ ਇਹਦੀ ਗੱਡੀ ਦੀਆਂ ਡਿਸਕਾਂ ਖੋਲੀਆਂ, ਆ ਲਓ ਅੱਜ ਖੋਲਿਆ ਆਪਾਂ ਕਿ ਬਾਈ ਦੱਸਤਾ ਤੁਹਾਡੀ ਗੱਡੀ ਦਾ ਆਹ ਆਹ ਕੰਮ ਹੋ ਰਿਹਾ।
ਹੂੰ ਹੂੰ
ਅੱਜ ਬਾਈ ਦੋ ਵਜੇ ਆ ਬਾਈ ਨੂੰ ਮੈਸੇਜ ਪੈ ਗਿਆ, ਠੀਕ ਆ।
ਹੂੰ
ਆ ਬਾਈ ਨੇ ਰਿਮ ਸਿਲੈਕਟ ਕੀਤੇ ਆ, ਮੈਂ ਬਾਈ ਨੂੰ ਰਿਮ ਭੇਜੇ ਹੋਏ ਨੇ। ਆ ਜਿੰਨਾ ਜਿੰਨਾ ਬਾਈ ਕੰਮ ਹੁੰਦਾ ਰਿਹਾ ਬਾਈ ਦਾ, ਬਾਈ ਨੂੰ ਨਾਲ ਦੀ ਨਾਲ ਹੀ ਡਿਟੇਲ ਭੇਜੀ ਜਾਣੀ, ਬਾਈ ਤੁਹਾਡਾ ਆਹ ਕੰਮ ਹੋ ਗਿਆ।
ਹਾਂ ਆ ਹੋ ਗਿਆ, ਇੰਨਾ ਰਹਿ ਗਿਆ।
ਗੁਰਜੀਤ ਇੱਥੇ ਸੀਗਾ, ਗੁਰਜੀਤ ਨੂੰ ਆਪਾਂ ਨਾਲ ਜਾ ਕੇ ਦਿਖਾਈ ਕਿ ਬਾਈ ਤੇਰਾ ਆਹ ਕੰਮ ਹੋ ਗਿਆ, ਲਕੋ ਦੇ।
ਮਤਲਬ ਮੇਰੇ ਹਿਸਾਬ ਨਾਲ ਮੇਰੇ ਤਜਰਬੇ 'ਚ ਪਹਿਲਾਂ ਪਾਕਿਸਤਾਨ ਦੇ ਬੰਦੇ ਨੂੰ ਜੀਪਾਂ ਵੇਚਣ ਵਾਲਾ ਬੰਦਾ।
ਹਾਂ,
ਥੰਬਨੇਲ ਲਾ ਦਈਏ, ਪਾਕਿਸਤਾਨ ਤੱਕ ਵਿਕਦੀਆਂ ਜੀਪਾਂ।
ਉਹ ਨਾ ਇਹ ਨਾ ਕੱਲ ਮੇਰੇ ਬੈਠਾ ਹੋਵੇ ਕੋਈ ਆ ਕੇ।
ਮਤਲਬ ਬਾਈ ਲਹਿੰਦੇ ਪੰਜਾਬ ਤੋਂ ਆ, ਰਹਿੰਦਾ ਵੀਰਾ ਸਾਈਪਰਸ ਆ, ਤੇ ਉਹਦੇ ਯਾਰ ਦੋਸਤ ਇੰਡੀਆ ਤੋਂ ਨੇ ਜਿਹੜੇ ਗਿਫਟ ਕਰ ਰਹੇ ਆ ਗੱਡੀ ਉਹਨੂੰ।
ਹੂੰ ਹੂੰ
ਤੇ ਉਹ ਬਾਈ ਨੂੰ ਪਤਾ ਕਿ ਮੇਰੀ ਗੱਡੀ ਤਿਆਰ ਹੋ ਰਹੀ, ਉਹਦੀ ਚੁਆਇਸ ਨਾ ਹੋ ਰਹੀ ਆ। ਉਹ ਉਹਨਾਂ ਨੂੰ ਕਹਿੰਦਾ ਕਿ ਬਾਈ ਮੇਰੇ ਯਾਰ ਦੋਸਤ ਆ ਕਿ ਮੈਂ ਮੈਂ ਗੱਡੀ ਤੁਹਾਡੇ ਪੰਜਾਬ 'ਚ ਦੇਖਦਾ ਇਦਾਂ ਦੀ ਚੱਲਦੀ ਆ, ਮੈਨੂੰ ਇਦਾਂ ਦੀ ਬਣਾ ਕੇ ਦਿਓ।
ਹੂੰ ਹੂੰ ਹੂੰ
ਉਹ ਆਪਣੇ ਪਾਕਿਸਤਾਨੀ ਭਰਾ ਨੂੰ ਗੱਡੀ ਦੇ ਰਹੇ ਬਣਾ ਕੇ।
ਵਾਹ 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 ਵਾਹ, ਤੇ ਦੇਖ ਮੁਹੱਬਤ, ਦੇਖ ਮੁਹੱਬਤ, ਦੇਖ ਮੁਹੱਬਤ।
ਪੈਟਰੋਲ ਪੈਟਰੋਲ ਬਾਈ, ਪੈਟਰੋਲ ਗੱਡੀ,
ਪੈਟਰੋਲ ਗੱਡੀ ਜਾ ਰਹੀ ਹੈ ਉਹਦੇ ਵਾਸਤੇ।
ਹਾਂ, ਕਰੋਲਾ ਦਾ ਇੰਜਣ ਆ।
ਉਹਦੀ ਅਲੱਗ ਤੋਂ ਵੀਡੀਓ ਬਣਾਵਾਂਗੇ ਜਦੋਂ ਜਾਵਾਂਗੇ ਆਪਾਂ, ਵੀਡੀਓ ਗਿਫਟ ਕਰਾਂਗੇ ਉਹਨੂੰ
ਇੱਕ ਗੱਡੀ ਇਦਾਂ ਦੀ ਵੀ ਆਪਣੇ ਤੋਂ ਬਣਦੀ ਪਈ ਆ ਜਿਹਨੂੰ ਅੱਧੇ ਨਾਲੋਂ ਵੱਧ ਸਮਾਨ ਹੀ ਪੀਟਰ ਬੈਲਟ ਦਾ ਲੱਗਣਾ ਆ, ਸਮਾਨ ਹੀ ਬਾਹਰੋਂ ਆ ਰਿਹਾ, ਉਹਦਾ ਇੱਕ ਬੂਫਰ ਪੰਤਾਲੀ ਹਜ਼ਾਰ ਦਾ ਆ।
ਜੀ। ਉਹ ਤਾਂ ਦਸ ਗਿਆਰਾਂ ਲੱਖ ਪਲੱਸ ਲੰਘ ਜੂ।
ਹਾਂ ਬਈ ਲੰਘ ਜਾਣੀ ਆ, ਥ੍ਰੀ ਸੀ ਇੰਜਣ ਆ, ਇੱਕ ਸੌ ਸੱਠ ਪਲੱਸ ਆਰਾਮ ਨਾਲ ਜਾਂਦੀ ਆ।
ਹੂੰ ਤੇ ਪੀਟਰ ਬੈਲਟ ਦਾ ਜੋ ਸਮਾਨ ਹੀ ਬਹੁਤ ਮਹਿੰਗਾ।
ਮਹਿੰਗਾ ਬਈ, ਲਾਈਟਾਂ ਲੂਟਾਂ, ਸਟੀਅਰਿੰਗ, ਜਿਹੜਾ ਗੇਅਰ ਲੀਵਰ ਹੋ ਗਿਆ, ਹੋਰ ਕਰੋਮ ਕਰੂਮ ਹੋ ਗਿਆ, ਸਭ ਕੁਝ ਹੀ ਪੀਟਰ ਬੈਲਟ ਦਾ ਬਾਹਰੋਂ ਆਉਂਦਾ ਪਿਆ ਉਹਦਾ।
ਹੂੰ
ਆਪਣੇ ਕੋਲ ਅਸਲ 'ਚ ਭਰਾ ਇਦਾਂ ਦੇ ਹੈਗੇ ਜਿਹੜੇ ਪੈਸੇ ਖਰਚਦੇ ਆ।
ਹੂੰ ਸ਼ੁਕਰ ਹੈ ਮਾਲਕ ਦਾ।
ਤੇ
ਮੈਂ ਤੇਰੇ ਕੋਲੋਂ ਵੈਸੇ ਤਾਂ ਤੇਰੇ ਚੈਨਲ ਤੇ ਲੋਕ ਤੈਨੂੰ ਫਾਲੋ ਕਰਕੇ ਕਰੀ ਜਾਂਦੇ ਆ ਹਨਾ, ਪਰ ਜੇ ਮੇਰੇ ਫਾਲੋਅਰਾਂ ਦੇ ਵਿੱਚੋਂ ਵੀ ਕੋਈ ਬੰਦਾ ਤੈਨੂੰ jeep ਬਣਾਉਣ ਦਾ ਕਮੇ ਤਾਂ ਇਹੀ ਦੋ ਮਹੀਨਿਆਂ ਵਾਲਾ ਹੀ ਰਹੂਗਾ ਨਾ ਟਾਈਮ ਟਾਈਮ।
ਹਾਂ ਬਈ ਲਾਂਭਾ ਨਹੀਂ ਆਊਗਾ, ਦੋ ਮਹੀਨੇ ਦੇ ਵਿੱਚ ਗੱਡੀ ਵੀ ਬਣੂਗੀ ਤੇ ਲਾਂਭਾ ਵੀ ਨਹੀਂ ਆਊਗਾ, ਇਸ ਗੱਲ ਦੀ ਗਾਰੰਟੀ ਆ।
ਹੂੰ
ਨਹੀਂ ਤਾਂ ਲਾਂਭੇ ਮੈਂ ਵੀ ਬਹੁਤ ਖੱਟੇ ਆ, ਲਾਂਭੇ ਤੁਸੀਂ ਵੀ ਬਹੁਤ ਖੱਟੇ ਆ।
ਹੂੰ ਉਹ ਮੰਗਣੇ ਵਾਲਾ ਜਿਹੜਾ ਲਾਂਭਾ ਨਾ, ਉਹ ਮੇਰਾ ਹੀ ਆ।
ਗੱਲ ਸਹੀ ਆ, ਗੱਲ ਸਹੀ ਆ, ਹੈ ਗੱਲ ਸਹੀ ਆ ਨਾ?
ਉਹ ਜਿਹੜਾ ਮੰਗਣੇ ਵਾਲਾ ਲਾਂਭਾ ਨਾ, ਮੁੰਡੇ ਦੇ ਮੰਗਣੇ ਵਾਲਾ, ਉਹ ਮੇਰਾ ਹੀ ਆ।
ਹਾਂ ਹਾਂ, ਉਹ ਤੁਹਾਡੀ ਗੱਡੀ ਸੀਗੀ,
ਹਾਂ, ਉਹ ਮਤਲਬ ਆਪਣੇ ਫਾਲੋਅਰ ਦੀ ਗੱਡੀ ਸੀ, ਮੁੰਡੇ ਦੇ ਮੰਗਣੇ ਤੱਕ ਕੇਸ ਜਾ ਵੜਿਆ। ਤਾਂ ਜਿਗਰਾ ਮੰਨ, ਗੱਡੀ ਦੇਣ ਵਾਲੇ ਦਾ ਜਿਗਰਾ ਮੰਨ।
ਫਿਰ ਦੇਖ ਲਾ ਇੱਦਾਂ ਦੇ ਬੰਦੇ ਹੈਗੇ ਆ। ਹਾਂ
ਤੇ ਪਰ ਨਹੀਂ, ਇੱਕ ਗੱਲ ਹੈ, ਤੇਰੇ ਤੋਂ ਬਹੁਤ ਉਮੀਦਾਂ ਵੀ ਆ। ਮੈਂ ਤੈਨੂੰ ਪਰਸਨਲੀ ਵੀ ਜਦੋਂ ਵੀ ਗੱਲ ਕਰਦਾ ਹੁੰਦਾ, ਮੈਂ ਤੈਨੂੰ ਉਦੋਂ ਵੀ ਕਹਿੰਦਾ ਹੁੰਦਾ ਵੀ ਤੂੰ ਸੋਹਣਾ ਜੰਗ ਆ
ਹਾਂ, ਆਪਾਂ ਲਾਂਭਾ ਨਹੀਂ ਲੈਣਾ, ਆਪਾਂ ਲਾਂਭਾ ਲੈਣਾ ਹੀ ਨਹੀਂ ਬਈ।
ਤੇ ਤੂੰ ਬਹੁਤ ਕੁਛ ਕਰ ਸਕਦਾ ਸੱਚੀ।
ਮੈਂ ਤੁਹਾਨੂੰ
ਤੈਨੂੰ ਇਹਦੇ ਤੈਨੂੰ ਨਾ ਅਸਲ ਦੇ ਵਿੱਚ ਤੈਨੂੰ jeep ਨਾਲ ਇਸ਼ਕ ਆ। ਜਦੋਂ ਮੈਂ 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 ਤੈਨੂੰ ਨਾ ਤੇਰੀਆਂ ਵੀਡੀਓ ਦੇਖਦਾ ਹੁੰਦਾ ਸੀ, ਜਿਹੜੀਆਂ ਤੂੰ ਸਪੈਸ਼ਲੀ ਟਰੈਕਟਰਾਂ ਤੇ ਜੀਪਾਂ ਤੇ ਜਾਂ ਉਹ ਇੱਕ ਸਕਾਰਪੀਓ ਵਾਲੇ ਬਾਈ ਕੋਲੇ ਜਾਂਦਾ ਹੁੰਦਾ, ਉਹਨੂੰ ਸੁਨੇਹਾ ਦੇਈ ਯਾਰ, ਕਹਿ ਤੇਰਾ ਫੈਨ ਆ ਬਾਲਾ ਵੱਡਾ ਲੋਪੋ ਵਾਲਾ, ਉਹਦੇ ਕੋਲ ਜਾਣਾ ਤੇ ਉਹ ਨਾ ਜਦੋਂ ਤੂੰ ਇੰਜਣ ਬਾਰੇ ਗੱਲ ਕਰਦਾ, ਤੇਰੀ ਜਿਹੜੀ ਗੱਲਬਾਤ ਤੇ ਉਹ ਸਵਾਦ ਬਹੁਤ ਆਉਂਦਾ ਸੁਣਨ ਦਾ, ਆਨੰਦ ਬੜਾ ਆਉਂਦਾ।
ਹੈਗਾ ਬਈ। ਹੂੰ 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 ਇਹ ਬਈ ਲੋਹੇ ਨਾਲ ਇਸ਼ਕ ਆ। ਮੈਂ ਮੈਂ ਤੁਹਾਨੂੰ ਗੱਲ ਦੱਸਦਾ, ਰੱਬ ਕੰਨੀਓ ਆਪਣੇ ਚੈਨਲ ਦੀ ਪਹਿਲੀ ਵੀਡੀਓ jeep ਦੀ ਸੀ, ਮੈਨੂੰ ਨਹੀਂ ਪਤਾ ਸੀ ਕਿ ਮੈਂ ਹੌਲੀ ਹੌਲੀ ਆਸ ਲਾਈਨ 'ਚ ਪੈ ਜਾਣਾ ਇਹਦੇ ਵਿੱਚ।
ਹੂੰ ਇਹ ਜੀਪਾਂ ਤੈਨੂੰ ਇੱਥੇ ਲਿਜਾਣ ਵਾਲੀਆਂ ਜੀਪਾਂ ਐ, ਤੋਰਨ ਵਾਲੀਆਂ।
ਜੀਪਾਂ ਹੀ ਆ। ਹਾਂਜੀ ਬਈ, ਮੈਨੂੰ ਪਹਿਲੀ ਵੀਡੀਓ ਵੀ ਆਪਣੇ ਚੈਨਲ ਦੀ jeep ਦੀ ਆ, ਤੇ ਚੱਲਿਆ ਵੀ ਆਪਾਂ ਜੀਪਾਂ ਟਰੈਕਟਰਾਂ ਲੋਹੇ ਸਿਰੋਂ ਆ, ਜੱਟਾਂ ਸਿਰੋਂ ਚੱਲੇ ਆ।
ਹੂੰ ਹੂੰ ਹੂੰ
ਤੇ ਹੁਣ ਵੀ ਆਪਣੇ ਕੋਲ ਜਦੋਂ ਪਹਿਲੀ ਗੱਡੀ ਆਈ ਸੀ, ਆਪਣਾ ਹੀ ਭਰਾ ਸੀ ਜਿਹਨੇ ਆਪਣੇ ਕੋਲ ਵੀਡੀਓ ਕਰਾਈ ਸੀਗੀ, ਜਿਹਨੂੰ ਪਹਿਲੀ ਗੱਡੀ ਦਿੱਤੀ ਆ, ਉਹ ਆਪਣੇ ਤੋਂ ਵੀਡੀਓ ਕਰਾਉਂਦੇ ਹੁੰਦੇ ਸੀਗੇ ਬਾਈ jeep ਲੈਣੀ ਦੇਤੀ।
ਹਾਂ, ਅੱਛਾ। ਹੂੰ
ਉਹਨਾਂ ਦੇ ਉਹਨਾਂ ਦੇ ਪਿੰਡ ਗੱਡੀ ਦਿੱਤੀ, ਨਾਲ ਦੇ ਪਿੰਡ ਆ ਸ਼ੋਰ ਨੇ ਦੇਖੀ, ਉਹਨੇ ਆਰਡਰ ਦਿੱਤਾ, ਉਹਨੂੰ ਦੇਤੀ।
ਪਹਿਲੀ ਵੀਡੀਓ ਬਣਾਈ jeep ਦੀ, ਪਹਿਲੀ ਗੱਡੀ ਵੇਚੀ jeep, ਪਹਿਲੀ ਗੱਡੀ ਬਣਾਈ jeep, ਕਿੱਡੀ ਵੱਡੀ ਗੱਲ ਆ।
ਹਾਂ
ਵਰਕਸ਼ਾਪ ਜੀਪਾਂ ਦੀ ਬਣ ਗਈ।
ਬਈ, ਬਾਬਾ ਦੀਪ ਸਿੰਘ ਬੈਠਾ ਕਰਨੇ ਨੂੰ ਸਾਰਾ ਕੁਝ, ਤੇ ਬਾਬੇ ਨੇ ਵਾਕਈ ਇੰਨੇ ਜੋਗੇ ਕਰਤੇ ਕਿ ਹੁਣ ਵੀ ਤੁਸੀਂ ਭਾਵੇਂ ਜਿਹੜੇ ਮਰਜ਼ੀ ਕਸਟਮਰ ਦੇ ਘਰੇ, ਮੈਂ ਤੁਹਾਨੂੰ ਟੱਚ ਵੁੱਡ ਕਹਿਣਾ, ਜਾ ਕੇ ਤੁਸੀਂ ਕਹਿ ਦਿਓਗੇ ਬਈ ਮੇਰੇ ਤੋਂ ਬਿਨਾਂ ਪੁੱਛੇ ਜੇ ਕਿਸੇ ਪਿੰਡ ਮੇਰੀ ਗੱਡੀ ਦਿੱਤੀ ਹੋਵੇ, ਬਈ ਹੀਰੋ ਤੋਂ ਗੱਡੀ ਲਈ ਕੀ ਰਿਵਿਊ ਆ, ਬਿਠਾ ਕੇ ਚਾਹ ਪਿਲਾਉਣਗੇ, ਫੇਰ ਕਹਿਣਗੇ ਗੱਡੀ ਬਹੁਤ ਵਧੀਆ।
ਸ਼ੁਕਰ ਮਾਲਕ ਦਾ। ਹੂੰ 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 ਹੂੰ
ਅੱਜ ਵੀ ਜਿਨ੍ਹਾਂ ਦੇ ਘਰੋਂ ਆਹ ਗੱਡੀ ਵੀ ਆਈ ਸੀਗੀ ਨਾ, ਮੈਂ ਉਹਨਾਂ ਨੂੰ ਹਰ ਵਾਰੀ ਪੁੱਛਦਾ ਹੁੰਦਾ ਕਿੱਦਾਂ ਚੱਲਦੀ, ਭਾਜੀ ਅੱਧੀ ਸੈਲਫ ਤੇ ਸਟਾਰਟ ਹੁੰਦੀ, ਉਹ ਤਾਂ ਐਂ ਗੱਲ ਕਰਦੇ ਨੇ।
ਯਾਰ ਨਾ ਇੱਕ ਪੁੱਛਣ ਦਾ ਬੜਾ ਫਰਕ ਪੈਂਦਾ।
ਹਾਂ
ਮੈਂ ਜਿੰਨੇ ਵੀ ਕਸਟਮਰਾਂ ਦੀਆਂ ਵੀਡੀਓ ਕਰਦਾ ਜਾਂ ਕਿਵੇਂ ਆ, ਯਾਰ ਬੰਦੇ ਨੂੰ ਪੁੱਛ ਲਾਣਾ, ਬੰਦੇ ਦਾ ਦੁੱਖ ਅੱਧਾ ਰਹਿ ਜਾਂਦਾ।
ਹਾਂ, ਤੁਹਾਨੂੰ ਇੱਕ ਚੀਜ਼ ਦੱਸਾਂ ਹੋਰ ਨਵੀਂ ਬਈ, ਜਦੋਂ ਆਹ ਗੱਡੀ ਦਿੱਤੀ ਗੁਰਜੀਤ ਨੂੰ, ਇਦਾਂ ਨਹੀਂ ਹੋਇਆ ਕਿ ਗੁਰਜੀਤ ਮੇਰੇ ਘਰੇ ਆਇਆ, ਗੁਰਜੀਤ ਇਹਨਾਂ ਦੇ ਘਰੇ ਗਿਆ,
ਹਾਂ। ਹੂੰ ਹੂੰ ਹੂੰ
ਇਹਨਾਂ ਦੇ ਘਰ ਗਿਆ, ਗੱਡੀ ਦੇਖੀ ਤੇ ਫਿਰ ਮੈਨੂੰ ਆਰਡਰ ਦੇ ਕੇ ਗਿਆ।
ਹੂੰ
ਮੈਂ ਕਿਹਾ ਮੇਰੇ ਕੋਲ ਨਾ ਐਵੇਂ, ਜਿਹੜੀ ਮੈਂ ਚੀਜ਼ ਦਿੱਤੀ ਆ ਉਹ ਦੇਖਿਆ, ਜੇ ਪਸੰਦ ਆ ਗਈ, ਕਿਉਂਕਿ ਜੇ ਕਸਟਮਰ ਦੇ ਘਰੇ ਗੱਡੀ ਖੜੀ ਆ, ਜੇ ਲਾਂਭਾ ਹੋਊਗਾ ਉਹ ਵੀ ਦੱਸਣਗੇ, ਵਧੀਆ ਹੋਊਗੀ ਤਾਂ ਵੀ ਦੱਸਣਗੇ, ਮੈਂ ਵਿੱਚ ਪੈਣਾ ਹੀ ਨਹੀਂ।
ਹੂੰ ਹੂੰ ਮਤਲਬ ਗੱਲ ਮੁੱਕ ਗਈ ਵੀ ਯਾਰ ਜੇ ਤੁਸੀਂ ਆਪਣੀ ਸੋਚ ਵਰਗੀ ਗੱਡੀ ਬਣਵਾਉਣੀ ਚਾਹੁੰਦੇ ਆ ਤੇ ਪਹਿਲਾਂ ਗਾਹਕ ਦੇ ਘਰੇ ਜਾਓ ਵੀ ਉਹਦੀ ਸੋਚ ਵਰਗੀ ਬਣੀ ਆ।
ਹੂੰ ਹਾਂ
ਜੇ ਤਾਂ ਇਹਨੇ ਪਹਿਲਾਂ ਵਾਲੇ ਦੀ ਸੋਚ ਵਰਗੀ ਬਣਾਤੀ ਆ, ਫਿਰ ਤਾਂ ਤੁਹਾਡੀ ਸੋਚ ਵਰਗੀ ਵੀ ਬਣਾ ਦੂ, ਹਨਾ?
ਹਾਂ, ਬਾਕੀ ਬਈ
ਪਹਿਲਾਂ ਬੰਦੇ ਦੇ ਦੁਨੀਆ ਤੇ ਹਰ ਘਟਨਾ ਦੋ ਵਾਰੀ ਹੁੰਦੀ ਆ, ਇੱਕ ਵਾਰੀ ਅੰਦਰ ਹੁੰਦੀ ਆ, ਫਿਰ ਇੱਕ ਵਾਰੀ ਬਾਹਰ ਹੁੰਦੀ ਆ।
ਫਿਰ ਬਾਹਰ ਹੁੰਦੀ। ਬਿਲਕੁਲ ਬਿਲਕੁਲ ਬਿਲਕੁਲ।
ਹੈਂ, ਪਹਿਲਾਂ ਵਾਲੀ ਅੰਦਰ ਵਾਲੀ ਘਟਨਾ ਦੇ ਨਾਲ ਜੇ ਤਾਂ ਬਾਹਰ ਵਾਲੀ ਘਟਨਾ ਮੇਲ ਖਾਂਦੀ ਆ, ਫਿਰ ਤਾਂ ਤੁਹਾਡੇ ਵਾਲੀ ਨਾਲ ਵੀ ਖਾ ਜੂ, ਨਹੀਂ ਫਿਰ ਤੁਹਾਡੀ ਖੋਜ ਹਜੇ ਬਾਕੀ ਆ, ਹਨਾ?
ਹੂੰ ਹੂੰ ਬਿਲਕੁਲ ਬਾਈ।
ਪਰ ਮੈਂ ਉਮੀਦ ਕਰਦਾ ਮੁੰਡੇ ਤੋਂ, ਗੱਭਰੂ ਤੋਂ ਉਮੀਦ ਵੀ ਕਰਦਾ, ਮੇਰੀਆਂ ਇਹਦੇ ਤੋਂ ਉਮੀਦਾਂ ਵੀ ਆ, ਮੇਰੀਆਂ ਇਹਨੂੰ ਇਹਨੂੰ ਦੁਆਵਾਂ ਵੀ ਆ, ਠੀਕ ਹੈ ਕਿ ਨਹੀਂ? ਤੇ ਇਸ ਉਮੀਦਾਂ ਦੁਆਵਾਂ ਨਾਲ ਅੱਜ ਵਾਲੀ ਵੀਡੀਓ ਖਤਮ ਕਰ ਦਈਏ, ਕਿਉਂਕਿ ਉਹ ਮੁੰਡੇ ਨੇ ਵੀਡੀਓ ਬਣਾਉਣੀ ਆ ਤੇ ਹਨੇਰਾ ਹੋ ਰਿਹਾ ਤੇ ਪੰਜ ਦਸ ਮਿੰਟ ਉੱਥੇ ਵੀ ਲੱਗ ਜਾਣੇ, ਹਨਾ ਪ੍ਰੀਤ?
ਹਾਂ ਹਾਂ
ਆਪਾਂ ਚੱਲਦੀਆਂ ਦੇ ਸੀਨ ਸੁਣ ਲੈਨੇ ਆ ਤੇ ਤੈਨੂੰ ਦਿੰਨੇ ਆ ਦੁਆਵਾਂ ਬਹੁਤ ਸਾਰੀਆਂ। ਇੱਕ ਤੇਰਾ ਨੰਬਰ ਛੱਡ ਦਿੰਨੇ ਆ ਸਕਰੀਨ ਤੇ, ਜੇ ਕੋਈ ਵੀ ਸੱਜਣ ਨੇ ਬਣਵਾਉਣੀ ਹੋਈ jeep ਸੱਜਣੋਂ ਤੇ ਬਾਹਰ ਦੇਸ਼ ਵਿਦੇਸ਼ ਪਾਕਿਸਤਾਨ ਵੀ ਭੇਜ ਦਿੰਦਾ ਹੈ।
ਬਿਲਕੁਲ ਬਾਈ, ਹਾਂਜੀ। <laughs> ਥੋੜਾ ਜਿਹਾ ਲੁਕੋ ਕੇ।
ਇਹ ਗੱਲ ਪੜਦੇ 'ਚ ਰੱਖਿਓ, ਜਿਉਂਦੇ ਰਹੋ।
ਹਾਂ, ਧੰਨਵਾਦ।